ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਲੋ ਜੀ ਬਾਈ, ਸ਼ਾਮ ਦਾ ਟਾਈਮ ਹੋ ਗਿਆ ਤੇ ਅੱਜ ਸੰਗਰਾਂਦ ਦਾ ਦਿਹਾੜਾ ਤਾ ਤੇ ਅੱਜ ਬਾਬਾ ਗੁਰਜੀਤਾ ਜੀ ਦੇ ਕੀਰਤਪੁਰ ਸਾਹਿਬ ਮੱਥਾ ਟੇਕ ਕੇ ਆਏ ਪਹਿਲਾਂ ਸਵੇਰੇ, ਫਿਰ ਇੱਕ ਦੋ ਕੰਮ ਹੋਰ ਤੇ ਇੱਕ ਬਾਈ ਸੁਪਰ ਸੀਡਰ ਤੇ ਕਿਆ ਕਈ ਮਤਲਬ ਕਿ ਸਬਸਿਡੀਆਂ ਨਿਕਲੀਆਂ ਹੋਈਆਂ। ਜੇ ਸੁਪਰ ਸੀਡਰ ਤੇ ਲੈਣਾ ਹੋਵੇ ਦੁਬਾਰਾ ਤੇ ਖੋਲਤੀਆਂ। ਜੇ ਕਿਸੇ ਨੇ ਵੀ ਵੀਰ ਭਰਾ ਨੇ ਕਿਸੇ ਵੀ ਭਰਾਣਾ ਹੋਵੇ ਦੁਬਾਰਾ ਤੋਂ, 19 ਤਰੀਕ ਹੈ ਸ਼ਾਇਦ, ਪਤਾ ਨਹੀਂ ਸ਼ਾਇਦ, ਬਾਕੀ ਪਤਾ ਨਹੀਂ, 5-7 ਦਿਨਾਂ ਵਾਸਤੇ ਫੇਰ ਖੋਲੀ ਹੈ ਤੇ ਫੇਰ ਭਰਾ ਦਿਓ।
5 ਕੁ ਦਿਨਾਂ ਵਾਸਤੇ ਖੋਲੇ। ਉਹ ਹਰੇਕ ਚੀਜ਼ ਭਰਾ ਜਿਹੜਾ ਵੀ ਪਰਾਲੀ ਵਾਲੀ ਚੀਜ਼ ਹੈ ਹਰੇਕ।
ਹਾਂ, ਤੇ ਇੱਧਰ ਖੁਸ਼ਪ੍ਰੀਤ ਆਇਆ ਹੋਇਆ ਤੇ ਇਹਨੂੰ ਵੀ ਮਿਲੋ।
ਸਤਿ ਸ਼੍ਰੀ ਅਕਾਲ ਜੀ।
ਤੇ ਇਹ ਵੀ ਲਾ ਰਿਹਾ ਬਾਈ ਕਲਾਸਾਂ ਰੋਪੜ ਹੈਵੀ ਲਾਇਸੈਂਸ ਦੀਆਂ। ਤੇ ਅੱਗੇ ਤਾਂ ਮਾਹੂ ਆਣੇ ਜਾਣਾ ਪੈਂਦਾ ਤਾਂ ਸਾਨੂੰ ਵੀ, ਇਹ ਤੋਂ ਪਤਾ ਲੱਗਿਆ ਵੀ ਰੋਪੜ ਵੀ ਹੁਣ ਲੱਗਣ ਲੱਗ ਗਿਆ, ਨਹੀਂ ਤਾਂ ਉੱਥੇ ਲੱਗਦੇ ਹੁੰਦੇ ਤਾਂ ਬਹੁਤਾਂ ਨੇ ਸਾਡੇ ਪਿੰਡ ਸਾਰੇ ਮਾਹੂ ਆਣੇ ਲੱਗਦੇ ਤੇ।
ਹਾਂ, ਨਹੀਂ ਮਾਹੂਆਂ ਨੇ ਬਹੁਤ ਜਾਂਦੇ ਤੇ ਸਾਰੇ ਮਾਹੂਆਂ ਨੇ ਜਾਂਦੇ।
ਤੇ ਹੁਣ ਆਪਣਾ ਲੱਗਣ ਲੱਗ ਗਿਆ ਰੋਪੜ। ਇਹਦੀਆਂ ਹੁਣ ਅੱਜ ਤੋਂ ਕਲਾਸਾਂ 5 6 4-5 ਦਿਨ ਦੀ ਕਲਾਸਾਂ, ਦੋ ਕਿ ਤਿੰਨ, ਤਿੰਨ ਦਿਨ ਹੁੰਦੇ ਤੇ।
ਨਾ ਨਾ, 2 ਦਿਨ ਲੱਗਦੀਆਂ। 2 ਦਿਨ, 3 ਦਿਨ, ਕਿਆ ਪਤਾ ਤੀਏ ਦਿਨ ਸਰਟੀਫਿਕੇਟ ਦੇਣਗੇ ਵੀ ਕੱਲ ਨੂੰ ਪੇਪਰ ਹੋਊਗਾ, ਪਰਸੋਂ ਨੂੰ ਸ਼ਾਇਦ ਸਰਟੀਫਿਕੇਟ, ਕਿਆ ਪਤਾ ਸ਼ਾਮ ਨੂੰ ਦੇ ਦੇਣ, ਕੁਝ ਨਹੀਂ ਪਤਾ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂ,
ਤੇ ਆਇਆ ਹੋਇਆ ਤਾਂ ਇਹ, ਤੇ ਹੁਣ ਇਹ ਫਿਰ ਡਾਕਟਰ ਵੀ ਹੈਗਾ ਬਾਈ ਇਹ ਖੇਤੀਬਾੜੀ ਦਾ, ਤੇ ਹੁਣ ਮੈਨੂੰ ਸਮਝਾਉਣ ਲੱਗਿਆ ਹੋਇਆ ਤਾਂ ਸਾਰਾ। ਠੀਕ ਹੈ। ਤੇ ਮੈਂ ਇਹਨੂੰ ਪੁੱਛਿਆ, ਕਹਿੰਦਾ ਵੀ ਮਾਮਾ ਜੀਰੀ, ਇਹਨੇ ਪਿੱਛੇ ਉਹ ਰੋਡ ਪਰ ਦੇਖਿਆ ਮਿਹਰ ਸਿੰਘ ਵਾਲੀ ਜੀਰੀ ਬਾਈ, ਉਹਨੇ ਰੇਹ ਦੋ ਥੈਲੇ ਪਾਇਆ, ਪਰ ਉਹਦੀ ਜੀਰੀ ਐਨ ਓਕੇ ਆ ਮੇਰੇ ਹਿਸਾਬ ਨਾਲ, ਜਿਵੇਂ ਸਾਡੇ ਏਰੀਏ 'ਚ ਜੀਰੀ ਚਾਹੀਦੀ ਹੈ ਉਕਣਾ ਉਹਦੀ ਜੀਰੀ ਹੈ, ਵੀ ਉਹਦਾ ਝਾੜ ਪੂਰਾ ਆਊਗਾ, ਐ ਨਹੀਂ ਹੈਗੀ ਵੀ ਆਫਲੀ ਹੋਈ ਜੀਰੀ। ਚਲੋ ਆਪਣੀ ਵੀ ਠੀਕ ਹੈ, ਆਪਣੀ ਥੋੜ੍ਹੀ ਫਿਰ ਮੰਨਿਆ।
ਤੇਰਾ ਖੇਤ ਭਰਿਆ ਤਾਂ ਪਿਆ ਐਨ ਪੂਰਾ।
ਕਹਿੰਦਾ ਇਹ ਕਹਿੰਦਾ ਵੀ ਹਾਂ ਮਾਮਾ ਆਹ ਜਿਹੀ ਜੀਰੀ ਚਾਹੀਦੀ ਹੈ।
ਇਹੋ ਜਿਹਾ ਖੇਤ ਭਰਿਆ ਪਿਆ ਹੋਵੇ, ਸੋਹਣੀ ਬਹੁਤ ਲੱਗਦੀ ਹੈ ਜੀ।
ਹੈਂ, ਤੇ ਉਹ ਤੈਨੂੰ ਖੇਤ ਊਂ ਲੱਗਦਾ ਮਧਰੀ ਥੋੜੀ ਰਹਿ ਗਈ। ਇਹ ਕਹਿੰਦੇ ਵੀ ਹਰੇਕ ਨੇ 110 ਨੂੰ ਐਤਕੀ ਦੇਖ ਕੇ ਕਹਿੰਦੇ ਵੀ ਯਾਰ 110 ਨੇ ਕੱਦ ਨਹੀਂ ਕਰਿਆ। ਮੈਂ ਹੀ ਕਹਿੰਦਾ
ਤੁਹਾਡੇ ਕਰਿਆ ਨਹੀਂ, ਸਾਡੇ ਵਾਲੀ ਨੇ ਸੋਹਣਾ ਕਰਿਆ ਵਾ, ਇੱਥੇ ਤੱਕ ਪਹੁੰਚੀ ਪਈ ਆ ਕੱਦ 110 ਨੇ ਕਰਿਆ ਵਾ।
ਠੀਕ ਹੈ, ਅਸੀਂ ਕੱਦ ਕਰਾਇਆ ਨਹੀਂ ਬਾਈ ਇਹਦਾ।
ਕਰਾਇਆ ਨਹੀਂ ਕੱਦ।
ਮੈਂ ਵੀ 2.5 ਥੈਲੇ ਪਾਏ ਇਹ 'ਚ, ਮੈਂ ਵੀ ਇਹ 'ਚ 2.5 ਥੈਲੇ ਯੂਰੀਏ ਦੇ ਪਾਏ ਆ ਬਾਈ ਇਹ ਖੇਤਾਂ 'ਚ।
ਕਹਿੰਦੇ ਗਿਰ ਜਾਂਦੀ ਆ, ਉਹ ਤਾਂ ਮੈਨੂੰ ਵੀ ਪਤਾ ਗਿਰ ਜਾਂਦੀ ਆ ਇਹ।
ਠੀਕ ਆ। ਤੇ ਬਾਕੀ ਮੇਰਸੀ ਨੇ ਵੀ ਦੋ ਕੁ ਪਾਏ ਆ ਤੇ ਐਨ ਪੈਰਾਂ ਸਿਰ ਖੜੀ ਆ ਜੀਰੀ। ਬਾਕੀ ਕੁਛ ਆਪਣਾ ਰੂੜੀ ਵਾਲਾ ਰੇਹ ਪਈ ਜਾਂਦਾ, ਆਪਣੇ ਖੇਤਾਂ ਦਾ ਫਰਕ ਰਹਿੰਦਾ ਹੀ ਹੈ ਜਿਹੜੇ ਆਪਣੇ ਘਰ ਦੇ ਖੇਤ ਹੁੰਦੇ ਆ।
ਘਰ ਦੀ ਜ਼ਮੀਨ ਦਾ ਤਾਂ ਜੱਟ ਹਰੇਕ ਰੂੜੀ ਵਾਲਾ।
ਠੀਕ ਆ। ਇਹ ਸਾਰੀ ਮੇਰੇ ਇਹਨਾਂ ਖੇਤਾਂ 'ਚ ਰੂੜੀ ਪਈ ਜਾਂਦੀ ਹੈ, ਇਹ ਆਪਣੀ ਘਰ ਦੀ ਜ਼ਮੀਨ ਹੈ ਇਸ ਕਰਕੇ। ਬਾਕੀ ਠੇਕਿਆਂ ਦੇ ਉੱਥੇ ਥੋੜੀ ਘੱਟ ਪੈਂਦੀ, ਉੱਥੇ ਫਿਰ ਯੂਰੀਏ ਦਾ ਥੋੜਾ ਦੱਬਣੀ ਦੇਣੀ ਪੈਂਦੀ ਹੈ। ਠੀਕ ਹੈ ਜੀ। ਕੁਛ ਮੇਰੀ ਐਤਕੀ ਲੇਟ ਲੱਗੀ, ਨਹੀਂ ਤਾਂ ਪਾਉਂਦਾ ਮੈਂ ਢਾਈਓ ਆ, ਐਤਕੀ ਭਈਆਂ ਕਰਕੇ ਲੇਟ ਹੋਣ ਕਰਕੇ ਮੈਨੂੰ ਵੱਧ ਪਾਉਣੇ ਪੈ ਗਏ ਹੋਰ ਏਰੀਏ, ਹੋਰ ਆਪਣੇ ਖੇਤਾਂ 'ਚ। ਜੀਰੀ ਕਿਵੇਂ 110 ਆ ਇਹ, ਦੱਸ ਤਾਂ।
ਸੋਹਣੀ ਆ ਜੀਰੀ ਤਾਂ, ਬਹੁਤ ਸੋਹਣੀ ਆ।
ਠੀਕ ਆ।
ਬਸ ਸਪਰੇਅ ਕਰਦੇ ਹੁਣ ਨਜ਼ਾਰੇ ਵਾਲੀ ਇੱਕ।
ਹੁਣ ਆ ਡਾਕਟਰ ਨੇ ਮੈਨੂੰ ਇੱਕ ਸਪਰੇਅ ਹੋਰ ਦੱਸਤੀ, ਕਹਿੰਦਾ ਹਲੇ ਮਾਮਾ ਕੁਛ ਨਹੀਂ ਹੈਗਾ, ਕਹਿੰਦਾ ਇਹਨੇ 20 ਦਿਨ ਲੈਣੇ, ਤੂੰ ਇੱਕ ਕਰ ਦੇ।
25 ਦਿਨ ਆਰਾਮ ਨਾਲ ਲਊਗੀ ਇਹ ਹਲੇ, 20 25।
ਕਹਿੰਦਾ 20-25 ਦਿਨ ਲੈਣੇ, ਤੂੰ ਇੱਕ ਕਰ ਦੇ ਸਪਰੇਅ। ਮੈਨੂੰ ਇੱਕਣਾ ਕਹੀ ਜਾਂਦਾ
ਤੈਂ ਕਮੈਨਾਂ 'ਚ ਵੜ ਜਾਣਾ, ਤੈਂ ਕਮੈਨਾਂ 'ਚ ਵੜ ਜਾਣਾ ਮਾਮਾ ਜੀ, ਪਿੱਛੇ ਤੇ ਜੀਰੀ ਨੇ ਦੇਖੀ ਤੇਰੀ ਨੇ ਹੋਰੇ ਕੁਝ ਕਰਨ ਲੱਗ ਜਾਣਾ।
ਉਹ
ਤਾਂ ਆਪਾਂ ਤੇ ਉਹ ਦਿਨਾਂ 'ਚ ਹੋਣੀ ਨਹੀਂ, ਮੈਂ ਤੈਨੂੰ ਸਿੱਧੀ ਗੱਲ ਕਹਿ ਰਿਹਾ। ਉਹ ਦਿਨਾਂ 'ਚ ਕਰਨੇ ਉਹ 5-7 ਕੁ ਦਿਨ ਹੁੰਦੇ ਆ ਔਖੇ ਜੇ, ਉਹ ਨਾ ਆਪਾਂ ਤੇ ਹੋਣੀ ਆ।
ਹਾਂ
ਤੈਨੂੰ ਵੀ ਪਤਾ ਵੀ ਤੈਂ ਮਸ਼ੀਨਾਂ 'ਚ ਵੜ ਜਾਣਾ, ਸਾਨੂੰ ਵੀ ਪਤਾ ਵੀ ਅਸੀਂ ਵੀ ਵੜ ਜਾਣਾ।
ਦੇਖੋ ਬਾਈ, ਐਤਕੀ ਵੀ ਵਧੀਆ ਕਰੀ ਦੀ, ਐਤਕੀ ਨਿਸਰਨੇ ਤੇ ਪਹਿਲਾਂ ਕਰਤੀ ਦੀ ਨਾਲੇ, ਠੀਕ ਆ। ਤੇ ਦਵਾਈ ਪਿਛਲੀ ਵੀ ਮੈਂ ਇੱਕੇ ਕਰੀ ਦੀ, ਔਰ ਉਹ ਨਾ 26 ਥੋੜਾ ਦੀ, ਪਿਛਲੀ ਵਾਰ ਤਾਂ ਇਹਦੇ ਨਾਲੋਂ ਵੀ ਬੇਕਾਰ ਪੂਛਾ ਦਾ ਬਦਲ ਲੱਗ ਗਿਆ, ਤਾਂ ਉਹ ਤਾਂ ਨਿਸਰਨੇ 'ਚ ਨਹੀਂ ਆਈ ਪਹਿਲਾਂ ਤਾਂ।
26 ਪਰ ਇੱਕ ਨਾਲ ਸਰ ਜਾਂਦਾ। ਹਾਂ
ਉਹ ਤਾਂ ਮੈਂ ਸਭ ਤੋਂ ਲਾਸਟ 'ਚ ਵੱਢੀ, ਸਭ ਤੋਂ ਲਾਸਟ 'ਚ 1609 ਬੀਜ ਪੂਛਾ ਦਾ ਬਦਲ ਦੇ ਤਾਂ ਇੱਥੇ ਇੱਥੇ ਤੱਕ ਆਈ ਵੀ ਤੀ, ਇੱਥੇ ਇੱਥੇ ਤੱਕ ਉਰੇ, ਠੀਕ ਆ।
ਅੱਛਾ,
ਮੈਨੂੰ ਆਖਦੇ ਨੇ ਖਰਾਬ ਹੋ ਜਾਣਾ, ਪਰ ਰੱਬ ਦੀ ਕਿਰਪਾ ਨਾਲ ਵਧੀਆ ਝਾੜ ਦਿੱਤਾ। 33-34 ਕੁਇੰਟਲ ਝਾੜ ਆਇਆ ਉਹਦਾ, ਠੀਕ ਆ।
ਉਹ ਆਉਂਦਾ ਏ ਜੀਰੀ ਦਾ, ਜਿਹੜਾ ਖੇਤ ਤਕੜਿਆ ਉੱਥੇ ਨਿਕਲਦਾ ਏ।
ਹਾਂ, ਤੇ ਇਹ ਚੱਕਰ ਹੈ। ਤੇ ਇਹ ਵੀ ਹੁਣ ਦੋ ਇਹਨਾਂ ਨੇ ਕਰ ਲਿਆ, ਮੈਨੂੰ ਵੀ ਕਹੀ ਜਾਂਦਾ ਚਲੋ ਦੇਖ ਕਰਨੀ ਆ।
ਨਾ ਦੂਈ ਤਾਂ ਮੈਂ ਕਰਨੀ ਆ ਹਲੇ, ਹੁਣ ਮੈਂ ਕਰਨੀ ਆ ਹਲੇ ਕਿ ਵੀ ਪਾਪੇ ਨੇ ਕਹਿੰਦੇ ਆ ਵੀ ਹਫ਼ਤੇ ਦੇ ਵਿੱਚ ਵਿੱਚ ਦੂਈ ਕਰ ਦੇਣੀ ਬਸ।
ਇਹਨੇ ਬਾਈ ਚੰਗੀ ਤਰ੍ਹਾਂ ਫੋਲ ਕੇ ਦੇਖਿਆ ਬੁੱਝਾ, ਮੈਂ ਕਦੇ ਹੱਥ ਲਾ ਕੇ ਨਹੀਂ ਦੇਖਿਆ ਹੇਠਾਂ। ਆਪਾਂ ਜੀਰੀ ਦੇ ਉੱਪਰ ਦੇ ਰੰਗ ਦੇਖ ਕੇ ਉਹ ਕਰਨਾ, ਫਿਰ ਇਹਨੇ ਉੱਪਰ ਦਾ ਦੱਸਿਆ ਇੱਕ ਦੋ ਗੱਲ ਇਹਦੀ ਵੀ ਠੀਕ ਹੈ। ਕਹਿੰਦਾ ਜੇ ਆਪਣਾ ਝੰਡਾ ਪੱਤਾ ਠੀਕ ਹੈ ਉੱਪਰ ਤੋਂ ਤਾਂ ਸਮਝ ਲਓ ਜੀਰੀ ਠੀਕ ਹੈ। ਹੁਣ ਕਹਿੰਦਾ ਆਹ ਚੀਜ਼ ਹੋਣੀ ਨਹੀਂ ਚਾਹੀਦੀ, ਜਿਵੇਂ ਆਹ ਲੱਗੀ ਹੋਈ ਹੈ ਜੀਰੀ ਨੂੰ, ਇਹਨੂੰ ਪੱਤੇ ਲਪੇਟਨੇ ਕਰਤੀ ਸੁੰਡੀ ਨੇ, ਇਹ ਫਿਰ ਉਨੀ ਉਹ ਖੁਰਾਕ ਘਟਾ ਦਿੰਦੀ ਜਿਹੜੀ ਆਪਣੇ ਕਹਿੰਦਾ ਫਾੜਾ ਪਾਉਂਦਾ ਆ। ਡਾਕਟਰ ਦਾ ਸਾਡਾ ਦਾ ਦੱਸਣ ਦਾ ਉਹ ਹੈ ਵੀ ਜਿਹੜੇ ਨਹੀਂ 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 ਮੈਨੂੰ ਪਤਾ, ਮੈਂ ਤੇਰੀ ਗੱਲ ਸਹਿਮਤ ਹੋ ਗਿਆ, ਤੈਂ ਹੁਣ ਦਿਖਾਇਆ ਮੈਨੂੰ ਰਿਜ਼ਲਟ ਹੁਣੇ ਦੇਖਿਆ, ਮੈਨੂੰ ਵੀ ਹੁਣ ਪਤਾ ਲੱਗਿਆ ਗੱਲ ਪੱਕੀ ਹੈ ਤੇਰੀ।
ਉਹ ਨਹੀਂ ਨਹੀਂ, ਮੈਨੂੰ ਜਿੰਨੇ ਕੁ ਮੈਨੂੰ ਪਤਾ ਮੈਂ ਉਹਨਾਂ ਕੁ ਦੱਸਤਾ। ਹਾਂ
ਰਿਜ਼ਲਟ ਦੇਖਿਆ ਹੁਣੇ ਬਾਈ, ਜਿਹੜੇ ਪੱਤੇ 'ਤੇ ਇੱਕਣਾ ਗਲੀ ਨਹੀਂ ਨਿਕਲੀ ਵੀ ਆ, ਉਹ 'ਚ ਬੱਲ 'ਚ ਇੱਕ ਦੋ ਚਾਰ ਦਾਣੇ ਵਾਕਈ ਫੜੇ ਦੇ ਵੀ, ਮਤਲਬ ਕਿ ਫੱਕ ਕਹਿ ਦਿੰਦੇ ਅਸੀਂ ਵੀ ਉਹ 'ਚ ਦੁੱਧ ਦਾਣਾ ਨਹੀਂ ਪਿਆ, ਉਹ ਇੱਕਣਾ ਹੀ ਆ। ਜਿਹੜਾ ਬਿਲਕੁਲ ਸਾਫ਼ ਪੱਤਾ ਏ ਉਹ 'ਚ ਪੂਰੇ ਛਿੱਟੇ 'ਚ ਨਹੀਂ ਹੈਗਾ। ਇਹ ਤਜਰਬਾ ਬਾਈ ਵਾਕਈ ਕਹਿਣੇ ਨੂੰ ਬਾਈ ਐ ਨਹੀਂ ਹੁੰਦਾ ਤਜਰਬਾ। ਇਹ ਮੈਂ ਪੁੱਛਿਆ ਮੈਂ ਤੈਨੂੰ, ਇਹ ਹਰੇਕ ਡਾਕਟਰ ਨਾਲ ਪੰਗਾ ਲੈ ਲੈਂਦਾ ਬਾਈ, ਇਹ ਤਾਂ ਯੂਨੀਵਰਸਿਟੀ 'ਚ ਵੀ।
ਉਹ ਪੰਗਾ ਨਹੀਂ ਲੈਂਦਾ, ਪਤਾ ਲੱਗਣਾ ਚਾਹੀਦਾ। ਆਪਾਂ ਕਰਨੀ ਖੇਤੀ ਉਹ ਆ, ਤਾਂ ਆਪਾਂ ਨੂੰ ਜੇ ਨੌਲੇਜ ਹੀ ਨਹੀਂ ਹੋਊਗੀ ਫਿਰ ਬਿਨਾਂ ਨੌਲੇਜ ਤੇ ਕਾਹਦੀ ਕਰੀ?
ਹਾਂ ਨਹੀਂ ਸਹੀ ਗੱਲ ਹੈ। ਹੁਣ ਇਹਨੇ ਸਾਰਾ ਵਾਕਈ ਮੈਂ ਕਿਹਾ ਦੇਖਦਾ, ਫਿਰ ਅਸੀਂ ਹੁਣ ਤਜਰਬਾ ਕਰਕੇ ਦੇਖਿਆ ਵਾਕਈ ਬਾਈ ਚਾਹੇ ਥੋੜਾ ਬਹੁਤਾ ਹੀ ਹੈ ਪਰ ਫਰਕ ਪਿਆ ਹੋਇਆ ਹੈਗਾ ਉਹ 'ਚ, ਜਿਹੜੇ 'ਚ ਪੱਤੇ ਲਪੇਟਨੇ ਪੱਤੇ, ਕਿਉਂ ਉਹਨੇ ਪੱਤੇ ਨੇ ਹੀ ਤਾਕਤ ਦੇਣੀ ਆ ਸਾਰੇ ਉਹਨੂੰ।
ਜੇ ਆਪਾਂ ਬਿਨ
ਜੇ ਪੱਤਾ ਹੀ ਖਾ ਲਿਆ ਫਿਰ ਉਹ ਜੀਰੀ ਦੀ ਤਾਕਤ ਦਾ ਉਹ ਹੋ ਜਾਣਾ, ਉਹੀ ਆਪਣਾ ਦਾਣੇ 'ਤੇ ਫਰਕ ਪੈਣਾ। ਬਾਕੀ ਇਹ ਤਾਂ ਗੱਲ ਠੀਕ ਹੈ। ਚਲੋ ਹੁਣ ਪਰਲੀ ਸਾਈਡ ਦਿਖਾਉਂਦਾ, ਉੱਧਰ ਥੋੜ੍ਹੀ ਜੀਰੀ ਨੂੰ ਹੈਗੀ ਸੀ ਬਿਮਾਰੀ। ਬਾਕੀ ਇਹਨੂੰ ਸਪਰੇਅ ਜਾਂ ਕਰੀ ਦੀ, ਉਹ ਤੋਂ 4 ਘੰਟੇ ਬਾਅਦ ਮੀਂਹ ਪੈ ਗਿਆ ਤਾਂ ਠੀਕ ਆ।
ਸਪਰੇਅ ਮੀਂਹ ਦਾ ਵੀ ਐਡਾ ਥੋੜਾ ਜਿਹਾ ਜ਼ਿਆਦਾ ਨਹੀਂ ਕਹਿੰਦੇ ਹੈਗੇ ਵੀ ਨਹੀਂ।
ਤੇ ਨਹੀਂ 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 ਫਰਕ ਤਾਂ ਪੈਂਦਾ।
ਮਾਮਾ ਜੀ ਦੇਖ ਮੇਰੀ ਗੱਲ ਸੁਣ, ਚੇੜ ਪਾ ਦੇਵੇ ਉਹਨੇ ਫੈਲਾ ਦੇਣੀ ਪੱਤੇ ਪਰ, ਜਿੱਥੇ ਜਿੱਥੇ ਜਿਹਨੂੰ ਜਿਹਨੂੰ ਮਿਲਣੀ ਉਹਨੂੰ ਮਿਲ ਜਾਂਦੀ ਆ।
ਹਾਂ ਓਹੋ ਬਾਈ,
ਵੀ 4-5 ਘੰਟੇ ਹੱਦ ਲੰਘ ਜਾਣ ਵੀ, ਚਲੋ ਵੱਧੋ ਵੱਧ ਤਾਂ ਇਹ ਕਹਿੰਦੇ ਆ ਵੀ ਯੂਨੀਵਰਸਿਟੀ ਕਹਿੰਦੀ ਵੀ 12 ਘੰਟੇ ਜਾਂ 24 ਘੰਟੇ 72 ਘੰਟੇ ਲੰਘਣ ਵੀ ਫੇਰ ਸਹੀ ਰਹਿੰਦਾ।
ਮਾਰ ਘੰਟੇ। ਹਾਂ
ਪਰ ਜਿੱਥੇ ਕੁ ਤੱਕ ਵੀ ਜੱਟ ਜ਼ਿਮੀਦਾਰ ਦੇਖਦੇ ਆ, ਐਤਕੀ ਤਾਂ ਰੋਜ਼ ਹੀ ਮੀਂਹ ਪਿਆ, ਇੱਕ ਵੀ ਦਿਨ ਛੱਡ ਕੇ ਐਤਕੀ ਮੀਂਹ ਪਿਆ।
ਹਾਂ
ਫਿਰ ਸਪਰੇਅ ਕਰਨ ਕਿਹੜੇ ਟਾਈਮ ਕਰਨੀ ਤਾਂ ਹੈਗੀ ਉਹ ਆ।
ਐਤਕੀ
ਹੁਣ ਸਿੱਲੇ ਵਾਲੇ ਮੌਸਮ 'ਚ ਤਾਂ ਬਿਮਾਰੀ ਪੈਣੀ ਓ ਪੈਣੀ ਆ, ਜਿਹੜੀ ਮਰਜ਼ੀ ਪਵੇ, ਬਿਮਾਰੀ ਦਾ ਤਾਂ ਟਾਈਮ ਹੈਗਾ ਹੀ ਹੈਗਾ।
ਸਹੀ ਗੱਲ। ਹਾਂ ਤੇ ਬਾਈ ਬਾਕੀ ਰਾਜੀ ਬਾਈ ਨੇ ਮੈਨੂੰ ਤਾਂ ਟਾਈਮ ਦੇ ਦਿੱਤਾ, ਕਹਿੰਦਾ ਵੱਢਣੇ ਆ 5-4 ਦਿਨਾਂ ਦੇ ਵਿੱਚ, ਜਦ ਮਰਜ਼ੀ ਇੱਧਰ ਉੱਧਰ ਕਰਕੇ ਵੱਢ ਲਈ। ਆਲੂ ਲਾਉਣੇ ਆ ਬਾਈ, ਇਹ ਵੀ ਫਰਕ ਪੈਂਦਾ ਬਹੁਤ। ਇੱਧਰ ਪਨੀਰੀ ਦੇਖ, ਪਪੂਲਰ ਦੀ ਪਨੀਰੀ ਬਾਈ, ਟੌਪ ਦੀ ਪਨੀਰੀ ਹੋਈ ਵੀ ਹੈਂ, ਸਾਫ ਆ।
ਪਪੂਲਰਾਂ ਦੀ ਬਹੁਤ ਸੋਹਣੀ। ਦੇਖ ਲੈ, ਡੱਕਾ ਕਵਾੜ ਦਾ ਨਹੀਂ ਹੈਗਾ ਵਿੱਚ।
ਉਰੇ ਬਹੁਤ ਦਿਹਾੜੀਆਂ ਲੱਗੀਆਂ ਇਹ ਚ, ਫਿਰ ਕੱਖ ਵੀ ਬਾਹਰ ਗੇਰਿਆ, ਇੱਧਰ ਉੱਧਰ ਉਹ ਢੇਰ ਲੱਗੇ ਪਏ ਆ ਸੜਕ ਦੇ ਨਾਲ, ਐਨ ਸਾਫ ਕਰਾਈ ਹੋਈ ਆ।
ਹਾਂ ਹਾਂ
ਫਿਰ ਮੁੜ ਕੇ ਹੁਣ ਸ਼ੋਰਾ ਹੋਣ ਨਹੀਂ ਦਿੰਦਾ, ਸਮਝ ਗਿਆ?
ਹਾਂ ਹਾਂ।
ਪਹਿਲਾਂ ਪਹਿਲਾਂ ਬਹੁਤ ਸਾਫ ਕਰਾਈਆਂ ਇਹ ਸਾਰੀ ਗੁੱਡ ਗੜੀ ਆ ਬਾਈ। ਜਿਹਨੇ ਆਪਣਾ ਪਪੂਲਰ ਲਾਉਣੇ ਆ, ਹੁਣ ਬੁਕਿੰਗਾਂ ਸ਼ੁਰੂ ਹੋ ਗਈਆਂ, ਆਪਣਾ ਕਰਾ ਲਓ, ਠੀਕ ਹੈ ਜੀ।
ਇਹ ਵੀ ਬੀਜਾਂ ਦੇ ਚੱਕਰ ਹੁੰਦਾ ਇਹਨਾਂ ਦਾ ਵੀ?
ਹਾਂ, ਬੀਜ
ਅੱਛਾ, ਇਹਨਾਂ ਦਾ ਵੀ ਬੀਜ ਹੁੰਦਾ
110 ਹਾਈਬ੍ਰਿਡ ਬੀਜ ਬਹੁਤ ਆ ਗਏ ਹੁਣ ਤਾਂ, 13 14 ਤੱਕ ਬੀਜ ਆ ਗਏ।
ਪਪੂਲਰ ਦੇ ਵੀ।
ਹਾਂ, ਬੀਜੇ ਬਹੁਤ ਆ ਗਏ ਪਪੂਲਰ ਦੇ। 109 10 ਵੈਰਾਈਟੀ ਚੱਲੀ ਤੀ, ਹੁਣ ਤਾਂ 9 10 11 12 13 14,
ਕਿਆ ਇਹਨਾਂ 'ਚ ਕਿਆ ਫਰਕ ਆ ਫਿਰ?
ਪਤਾ ਨਹੀਂ ਹਾਈਬ੍ਰਿਡ ਬੀਜ ਆ ਗਏ। ਜਿਵੇਂ ਹਾਈਬ੍ਰਿਡ ਬੀਜ ਹੈ, ਜੀਰੀ ਦੇ ਬੀਜ ਆ। ਹੁਣ ਦੇਖ ਕਿਆ ਉਹ ਮੈਂ 10 ਲਾਈ ਵੀ ਇਹ ਹਾਈਬ੍ਰਿਡ ਬੀਜ ਆ, ਦੇਖ ਲੈ ਆ ਮੇਰੇ ਤੇ ਕਿੰਨੇ ਦਿਨ ਬਾਅਦ ਲੱਗੀ ਆ।
ਹਾਂ ਹਾਂ,
ਪਹਿਲਾਂ ਵੱਢ ਹੋ ਜਾਣੀ ਸਾਰੀ, ਬੱਲ ਉੱਪਰ, ਨਾ ਪੱਤਾ ਨਾ ਕੁਛ।
ਸਾਡੇ ਏਰੀਏ 'ਚ ਹਾਈਬ੍ਰਿਡ ਲੱਗਦੀ ਹੋਣੀ।
ਸਾਡੇ ਲੱਗਦੀ ਆ।
ਸਾਡੇ ਤਾਂ 24 ਤੋਂ ਸ਼ੁਰੂ ਹੋ ਜੰਨੇ ਆ, ਬਸ ਉੱਪਰ ਨੂੰ 31 32 ਤੱਕ ਪਹੁੰਚਾਈ ਪਈ ਆ ਸੂਰੀ, ਸੂਈ 31 ਤੱਕ ਪਹੁੰਚੇ ਪਏ ਆ।
ਹੂੰ, ਚੁੱਪ। ਠੀਕ ਠੀਕ ਹੈ, ਠੀਕ।
24 ਤੋਂ ਸ਼ੁਰੂ ਹੋ ਜਾਣੇ।
ਐਕਣੇ ਇਹੀ ਹੈ ਹਾਈਬ੍ਰਿਡ ਬੀਜ, ਇਹ ਛੇਤੀ ਤਿਆਰ ਹੁੰਦੇ ਆ।
ਇਹ ਪਹਿਲਾਂ ਸਾਡੇ 21 ਬਹੁਤ ਲੱਗਦੀ ਹੁੰਦੀ ਸੀ, 21 ਛੱਡੀ ਆ।
21 ਸਾਡੇ ਬਹੁਤ ਲੱਗਦੀ ਤੀ।
21 ਨੇ ਤਾਂ ਜਿਹੜੇ ਸਾਲ ਚੈੜਾ ਜਿਹਾ ਪਿਆ ਏ ਹੋਈ ਨਹੀਂ, ਉਹ ਸਾਲ ਬਹੁਤ ਮਾਂਜੇ ਆ ਜੱਟ ਬਹੁਤ।
ਹਾਂ, ਉਹ ਸਾਲ ਤੇ ਪਰ 21 ਵਰਗਾ ਝਾੜ ਵੀ ਨਹੀਂ ਕਿਸੇ ਨੇ ਦੇਣਾ।
21 ਵਰਗਾ ਇੱਕ 201, 201 ਵਾਲੀ ਤਾਂ ਨਾ ਉਹ ਤਾਂ ਸ਼ੈਲਰ ਵਾਲੇ ਉਹ ਧੱਕਾ ਕਰ ਗਏ, ਨਹੀਂ ਜੱਟ ਨੂੰ ਜੋ 201 ਵਰਗੇ।
ਇੱਕ 201, ਹਾਂ, ਸਭ ਤੇ ਫਾਇਦੇ ਵਾਲੀ ਤਾਂ ਜੀਰੀ 201 ਤੀ।
ਹਾਂ, ਬਹੁਤ ਨਿਕਲਦੀ ਸੀ।
ਮੱਲੋ ਚੱਲੀ ਉਹ ਬੁੱਝਾ ਕਰ ਜਾਂਦੀ ਤੀ, ਵਜ਼ਨ 35 ਕੁਇੰਟਲ 36 ਤੇ ਟੁੱਟੀ ਨਹੀਂ ਹੈਗੀ ਉਹ।
ਹਾਂ, ਇੱਕ ਹੋਰ ਦੇਖਿਆ ਜਾਵੇ, ਭਾਵੇਂ ਚੱਲ ਆਪਾਂ ਕਹਿ ਦਿੰਦੇ ਆ, ਜਿਹੜਾ ਥੋੜਾ ਜਿਹਾ ਝਾੜ ਵੱਧ ਜਾਂਦਾ ਜਾਂ ਹੋਰ ਕੁਝ ਹੋ ਜਾਂਦਾ, ਜਿਵੇਂ ਪੂਛ ਆਏ ਜਾਂ ਕੁਝ ਵੀ ਆ, ਤਾਂ ਥੋੜਾ ਜਿਹਾ ਦੂਏ ਪਾਸੇ ਨੂੰ ਦੱਬਣ ਲੱਗ ਜਾਂਦੇ ਜੱਟਾਂ ਨੂੰ ਵੀ ਇਹ ਲੈਣੀ ਨਹੀਂ, ਇਹ ਕਰਨੀ ਨਹੀਂ।
ਹੂੰ, ਹਾਂ ਹਾਂ
26 ਦਾ ਰੌਲਾ ਪਈ ਜਾਂਦਾ। ਹੁਣ 26 ਦਾ ਚੱਲ ਵਧੀਆ ਇਲਾਕਿਆਂ 'ਚ ਲੇਟ 'ਚ ਚੱਲ ਝਾੜ ਪੂਰਾ ਦੇ ਦਿੰਦੀ ਆ ਉਹ, ਚਾਹੇ ਲੇਟ ਲਾ ਦੋ ਚਾਹੇ ਅਗੇਤੀ ਲਾ ਦੋ, ਉਹਦਾ ਝਾੜ ਪੂਰਾ ਹੀ ਆ।
ਹਾਂ ਹਾਂ, ਅਗੇਤੀ ਲੱਗੇ ਸਹੀ, ਤਿੰਨ ਫਸਲਾਂ ਕੱਢ ਲੈਂਦਾ ਉਹਦੇ ਨਾਲ ਜ਼ਿਮੀਂਦਾਰ ਆ।
ਤਾਂ ਉਹਦੇ ਨਾਲ ਜੱਟ ਜ਼ਿਮੀਦਾਰ ਤੈਨੂੰ ਜਿਵੇਂ ਆਲੂ ਵਾਲਿਆਂ ਨੂੰ ਵਿਚਾਰਿਆਂ ਨੂੰ 26 ਸਭ ਤੋਂ ਵਧੀਆ, 1509, ਹੁਣ 1509 ਦਾ ਰੇਟ ਨਹੀਂ ਹੈ।
ਸੱਬੀ ਵਧੀਆ, ਸਹੀ। ਹੋਰ ਐਤਕੀ ਘੱਟ ਹੈ, ਘੱਟ ਹੈ।
ਐਤਕੀ ਮੈਂ 3 ਕਿੱਲੇ ਲਾਏ ਵੀ ਆ।
ਆਪਾਂ ਤਾਂ ਇੱਕ ਖੇਤ ਮੜੀ ਖੱਤੀ ਲਾਈ ਵੀ ਆਪਣੇ ਖਾਣ ਵਾਸਤੇ, ਉਹ ਵੀ ਹੋਰ ਬੀਜ ਹੈ।
ਐਤਕੀ ਮੈਂ ਹਾਂ,
ਠੀਕ ਹੈ, ਚੱਲ ਉੱਧਰ ਦਿਖਾਉਂਦਾ ਥੋੜਾ, ਨਾਲੇ ਮੋਟਰ ਦਿਖਾਉਂਦਾ ਤੈਨੂੰ।
ਐਤਕੀ ਮੈਂ ਵੀ ਆਲੂ ਕਰਨੇ ਆ, ਐਤਕੀ ਆਲੂ ਕਰਾਂਗੇ ਆਪਾਂ
ਮੈਂ ਤਾਂ ਥੋੜੇ ਬਹੁਤੇ ਲਾਉਣੇ ਖਾਣ ਵਾਸਤੇ।
ਖਾਣ ਵਾਸਤੇ, ਪਰ ਮੈਂ ਆਪਾਂ ਡਾਕਰ ਚ ਸੋਚ ਰਿਹਾ।
ਲਓ ਜੀ ਬਾਈ, ਖੁਸ਼ਪ੍ਰੀਤ ਆ ਗਿਆ ਇੱਥੇ, ਕਹਿੰਦਾ ਮੋਟਰ ਦੇਖ ਕੇ ਆਉਣੀ ਹੈ। ਤੇ ਆਹ ਮੋਟਰ, ਹੁਣ ਕਿਹਦਾ ਫੋਨ ਆ ਗਿਆ?
ਉਹ ਤਾਂ ਜਸ਼ਨ ਦਾ।
ਠੀਕ ਹੈ, ਜਸ਼ਨ ਪੁੱਛਦਾ ਹੁਣ। ਬਾਈ ਮੀਂਹ ਨੇ ਸਾਡਾ ਕੰਮ ਰੋਕਦਾ, ਨਹੀਂ ਤਾਂ ਮਿੱਟੀ ਗੇਰਦੇ ਤੇ ਉਰੇ ਖੁਸ਼ਪ੍ਰੀਤ ਉਰੇ ਪੱਧਰੇ ਕਰਨੇ। ਪਰ ਮੈਂ ਹੁਣ ਇੱਕ ਦੋ ਟਰਾਲੇ ਹੋਰ ਲਿਆਉਣੇ ਆ ਆਪਣੇ ਲਿਆਉਂਦੇ, ਇਹ ਤਾਂ ਕੁਛ ਨਹੀਂ ਕਰਦੀ ਛੋਟੀ 12 ਫੁੱਟੀ ਟਰਾਲੀ।
ਇਹਦੇ ਨਾਲ ਤਾਂ
ਇਹ 'ਚ ਵੀ ਵਿੱਚ ਰੋੜਾ ਜਾ ਕੇ ਇਹਨੂੰ ਹੇਠਾਂ ਵਿਛਾ ਕੇ ਉੱਪਰ ਦੂਏ ਟਰਾਲਾ ਘੇਰੂੰਗੇ ਆਪਣਾ, ਪਰ ਰਸਤਾ ਖਰਾਬ ਹੋ ਗਿਆ।
ਤੈਨੂੰ ਜੇ ਕੋਈ ਉਹ ਮਿਲ ਜਵੇ ਨਾ ਮਟੀਰੀਅਲ ਜਾਂ ਜਿਵੇਂ
ਉਹ ਸੜਕ ਵਿਛਾਣਾ ਦੇਖੀ ਆ ਜਾਂ ਤੁਸੀਂ ਆਪਣੀ ਉੱਤੇ ਵਿਛਾਇਆ ਨਾ ਪਹੀਆਂ 'ਚ।
ਹਾਂ ਹਾਂ, ਉਹਦੇ ਵਿੱਚ ਬਜਰੀ ਮਿਕਸ ਜੀ, ਉਹ ਸਾਲਾ ਜਿੱਥੇ ਜੰਮ ਗਿਆ, ਹੁਣ ਆਹ ਤੇਰੀ ਬਜਰੀ ਹੈ, ਇਹਦੇ ਪਰ ਮਿੱਟੀ ਪੈ ਜਾਵੇ, ਜਿੱਥੇ ਜੰਮ ਜਾਵੇ ਇਹਨੇ ਹਿੱਲਣਾ ਨਹੀਂ, ਇਹਦਾ ਜੈਕ ਲੱਗ ਜਾਂਦਾ ਪੂਰਾ ਵਧੀਆ।
ਹਾਂ, ਸਹੀ ਗੱਲ ਹੈ। ਹਾਂ, ਨਾ ਨਾ, ਇਹ ਉਹ ਕਰਨਾ ਹੁਣ ਪੱਧਰਾ ਹੈ ਉਰੇ, ਉਹ ਨਾਲ ਬਾੜ ਦੀ ਕਰਾਉਣੀ ਆ ਬਾ, ਇੱਧਰ ਹੀ ਕੰਮ ਉਲਝਿਆ ਹੋਇਆ।
ਉਹ ਤੱਕ ਪਹੀ ਚ ਗੇਰ ਲਾ ਆਪਣੀ ਮੋਟਰ ਤੱਕ ਤਾਂ ਬੰਦਾ ਸੁੱਖ ਚ ਆਵੇ ਆਵੇ।
ਤੂੰ ਤੂੰ ਦੇਖੀਂ ਕੋਈ ਜੇ ਹੋਇਆ ਕਿਧਰੇ, ਭਰ ਲੈਂਗੇ ਦੋ ਟਰਾਲੇ ਉੱਧਰ ਤੋਂ। ਹੈਂ, ਕਿਆ ਰੇਟ ਰੂਟ ਭਰਾਉਂਦੇ ਆ?
ਰੇਟ ਰੂਟ ਤਾਂ ਹੁੰਦਾ ਅਗਲਾ।
ਠੀਕ ਹੈ ਇਹ?
ਹਾਂ, ਮੋਟਰ ਤਾਂ ਬਹੁਤ ਸੋਹਣੀ ਬਣ ਗਈ ਜੀ।
ਹੈਂ?
ਬਹੁਤ ਸੋਹਣੀ ਬਣ ਗਈ ਮੋਟਰ, ਬਸ ਰੰਗ ਕਰਾ ਦੇ ਹੁਣ ਲੋਕ।
ਰੰਗ ਕਰਾਉਣਾ ਬਸ ਮਾੜਾ ਮੋਟਾ ਟੀਪ ਟੱਲਾ, ਮਿਸਤਰੀ ਆਉਂਦਾ ਨਹੀਂ ਯਾਰ ਇੱਕ।
ਆਪੇ ਚੱਕ ਲਓ ਬੁਰਸ਼ ਤਾਂ ਮਾੜਾ ਜਿਹਾ ਹੀ।
ਉਹ ਮਿਸਤਰੀ ਨਹੀਂ ਆਉਂਦਾ। ਨਾ, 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 ਤੁਹਾਡੇ ਵਾਲੇ ਕੰਮ ਨਹੀਂ ਬਈ ਹੈਗੇ। ਹਾਂ, ਇਹ ਤਾਂ ਮਿਸਤਰੀ ਨਹੀਂ ਆਉਂਦਾ, ਥੋੜਾ ਟੀਪ ਟੱਲਾ ਰਹਿੰਦਾ, ਫੇਰ ਕਰਾਉਣਾ ਰੰਗ।
ਕਹਿੰਦਾ ਤੁਹਾਡੇ ਵਾਲੇ ਕੰਮ ਨਹੀਂ ਹੈਗੇ।
ਹਾਂ, ਮੈਂ ਤਾਂ ਹੀ ਕਹਿੰਦਾ।
ਬੁਰਸ਼ ਚੱਕ ਕੇ ਘੰਟੇ ਦਾ ਦੋ ਦਾ ਤਿੰਨ ਦਾ ਕੰਮ।
ਉਹ ਤਾਂ ਉਰੇ ਮਰਨੇ ਦਾ ਟਾਈਮ ਨਹੀਂ ਹੈਗਾ। ਠੀਕ ਹੈ, ਮਜ਼ਾਕ ਦੀ ਗੱਲ ਨਹੀਂ, ਤੈਨੂੰ ਤਾਂ ਦੇਖਿਆ ਹੀ ਆ, ਘਰੇ ਖੜਿਆ ਮੈਂ ਜਦੇ ਫੇਰ ਉਧਰ ਨੂੰ। ਕੱਲਾ ਬੰਦਾ ਕਿਆ ਕਿਆ ਕਰੇ ਹੁਣ, ਤੁਸੀਂ ਤਾਂ ਬਾਈ ਤਿੰਨ ਚਾਰ ਜਣੇ ਘਰ ਦੇ, ਦੋ ਤੁਹਾਡੇ ਡਰਾਈਵਰ ਪਿੰਡ ਦੇ, ਜਦੇ ਆ ਜਾਂਦੇ ਆ, ਹੈਂ। ਫੇਰ ਐ ਬੰਦੇ ਮੂਹਰੇ ਕੰਮ ਵੀ ਨੱਠਦਾ।
ਨਾ, ਇਹ ਤਾਂ
ਠੀਕ ਆ, ਚੱਲ ਤੈਨੂੰ ਆ, ਠੀਕ ਆ ਇਹ?
ਹਾਂ, ਹਾਂ, ਬਹੁਤ ਸੋਹਣੀ ਹੈ।
ਉੱਪਰ ਤੇ ਦੇਖੀਂ ਕਿੰਨੀ ਘੈਂਟ ਆ, ਪਹਿਲਾਂ ਜੀਰੀ ਦਿਖਾ ਕੇ ਲਿਆਵਾਂ ਤੈਨੂੰ, ਆ ਜਾ। ਆ ਜਾ।
ਗੰਨਾ ਸਾਡਾ ਸਾਰਾ ਗਿਰ ਗਿਆ।
ਹਾਂ।
ਸਾਡਾ ਵਿਚਾਰਾ ਉਹ ਤਾਂ ਨਾ ਐਂ ਮੇਲਦਾ ਹੁੰਦਾ, ਪਿਛਲੀ ਵਾਰੀ ਵੀ ਖੁੱਲਮ ਡੁੱਲਾ ਮੇਲਿਆ ਉਹ ਖੇਤ 'ਚ, ਜਿੰਨਾ ਉਹਦਾ ਦਿਲ ਕਰਿਆ, ਐਂ ਵਲ ਪਏ ਵੇ ਹੁੰਦੇ ਤੇ ਉਹਨੂੰ ਉੱਪਰ।
ਚੱਲ ਤੁਸੀਂ ਕਿਹੜਾ ਉੱਥੇ ਕਹਿਣਾ, ਤੁਸੀਂ ਤਾਂ ਪੀੜ ਨਹੀਂ ਆ। ਤੁਸੀਂ ਕਿਹੜਾ ਮਿੱਲ 'ਚ ਉਹ ਕਰਨਾ।
ਟਰਾਲੀ 'ਚ 10 ਕੁ ਭਰੀਆਂ ਬਾਅਦ, 15 ਕੁ ਬਾਅਦ ਟਰਾਲੀ ਫੁੱਲ ਹੋ ਜਾਇਆ ਕਰੇ।
ਹਾਂ, ਉਹ ਤਾਂ ਹੈ ਹੀ ਉਹ ਆ। ਇਹ ਫਰਕ ਜ਼ਰੂਰ ਪੈਂਦਾ ਗਿਰੇ ਹੋਏ ਗੰਨੇ ਦਾ। ਨਹੀਂ, ਆਹ ਜੀਰੀ 'ਚ, ਇਹ ਜੀਰੀ ਨੂੰ ਬਹੁਤ ਬਿਮਾਰੀਆਂ ਨੇ ਘੇਰਿਆ ਬਾਈ। ਇਹ ਸ਼ੁਰੂ ਤੋਂ ਬਿਮਾਰੀਆਂ ਨਾਲ ਘੁਲਦੀ ਆਈ ਹੈ। ਠੀਕ ਹੈ ਜੀ, ਤਾਂ ਵੀ ਬਹੁਤ ਠੀਕ ਹੈ ਵੀ ਆਹ ਡਾਕਟਰ ਕਣੀ ਤੇ ਇਹ ਐਂ ਆ ਵੀ ਬਾਈ ਜਿੱਥੇ ਮਰਜ਼ੀ ਦਿਖਾ ਲਓ, ਮੇਰੇ ਵੱਸ ਦੀ ਗੱਲ ਨਹੀਂ, ਇਹਨੇ ਆਹ ਗੱਲ ਕਹਿ ਲਈ। ਇਹ ਤਾਂ ਫੇਲ ਕਰ ਗਿਆ ਵੀ ਆਪਣੀ ਨੂੰ ਬਚਾ ਲਓ ਜਿਵੇਂ ਬਚਦੀ ਹੈ। ਪਰ ਆਪਾਂ ਇਹਨੂੰ ਉਹ ਨਹੀਂ ਕਰਦੇ ਹੈਗੇ ਵੀ ਆਪਣੇ ਆਪੇ ਸਾਹ, ਕਹਿੰਦੇ ਨਹੀਂ ਵੀ ਜੇ ਕੋਈ ਬੰਦੇ ਨੂੰ ਦਵਾਈ ਨਹੀਂ ਦਵਾਉਣੀ, ਆਪੇ ਠੀਕ ਦੇਖੀ ਜਾਊਗੀ। ਉਹ ਚੀਜ਼ ਆਪੇ
ਬਚੂਗਾ ਤਾਂ ਸਹੀ, ਵਢਾਈ ਤੱਕ ਤਾਂ ਬਚੂਗਾ ਮਰੀਜ਼, ਪਰ ਮਰੀਜ਼ 'ਚ ਤਾਕਤ ਬਹੁਤ ਘੱਟ ਆ, ਉਹ ਦੇਖ ਮਰੀਜ਼ ਤਾਂ ਫੁੜਕਦਾ ਫਿਰਦਾ।
ਆ ਨਹੀਂ, ਆ ਤਾਂ ਹੋਰ ਪੈ ਗਏ ਤੇ ਇਹਨੂੰ ਸੂਰ ਪੈ ਗਏ ਤੇ।
ਇਹਦੇ
ਇਹ ਤੈਨੂੰ ਦੱਸਦਾ ਵੀ ਆਹ ਜਿਹੜਾ ਏਰੀਆ ਨਾ, ਉਰੇ ਬਹੁਤ ਕੁ ਪੈਂਦਾ। ਇਹ ਏਰੀਆ ਇਹੋ ਜਿਹਾ ਏਰੀਆ ਨਾ, ਇਹਨੂੰ ਪਤਾ ਕਿੰਨੀਆਂ ਬਿਮਾਰੀਆਂ ਚਿੰਬੜਦੀਆਂ। ਇਹ ਸ਼ੁਕਰ ਕਰੇ ਪਹਿਲਾਂ ਲਾਉਂਦੇ ਸਾਰ ਕੋਈ ਬਿਮਾਰੀ ਚਿੰਬੜ ਗਈ ਇਹਨੂੰ ਜੰਮ ਨੂੰ। ਇਹ ਜਦੋਂ ਮਾੜੀ ਠੀਕ ਹੋਈ ਹੈ, ਠੀਕ ਹੈ, ਬਹੁਤ ਇਹਨੂੰ ਜਾਂ ਰੇਹ ਦੂਰ ਦੇ ਕੇ ਮਾੜੀ ਚੱਕੀ ਇੱਥੇ ਤੱਕ ਲਿਆਂਦੀ, ਫੇਰ ਇਹਨੂੰ ਫੰਗਸ ਜਿਹੀ ਪੈ ਗਈ।
ਉਹ ਪੈ ਗਈ, ਉਹਦੇ ਬਾਅਦ ਗੋਭ ਦੀ ਸੁੰਡੀ ਪੈ ਗਈ।
ਗੋਭ ਦੀ ਸੁੰਡੀ ਪੈ ਗਈ। ਸਪਰੇਅ ਕਰਾਈ, ਮੀਂਹ ਪੈ ਗਿਆ।
ਹੁਣ ਡੋਡੀ ਪੈ ਗਈ ਕਿਆ?
ਉਹ ਕਹਿੰਦੇ ਸਪਰੇਅ ਕਰਾਈ, ਮੀਂਹ ਪੈ ਗਿਆ। ਹੈਂ, ਹੁਣ ਸਲਾਬੇ ਕਰਕੇ ਡੋਡੀ ਪੈਣ ਲੱਗ ਗਈ। ਮਾੜਾ ਦਾਣਾ ਪੱਕਣ ਤੇ ਸੂਰ ਪੈ ਜਾਣਾ।
ਆਹ ਦੇਖ, ਇੱਕ ਵੀ ਬਿਮਾਰੀ ਇਹੋ ਜਿਹੀ ਨਹੀਂ ਹੈਗੀ ਜਿਹੜੀ ਇਹਨੂੰ ਨਹੀਂ ਪਈ।
ਮੈਂ ਤੈਨੂੰ ਤਾਂ ਹੀ ਕਹਿੰਦਾ, ਇੱਕ ਹੋਰ ਦੇਖ, ਉਹ ਸੂਰ ਪੈਣਾ।
ਕੱਲ ਤੁਸੀਂ ਲੁਧਿਆਣੇ ਗਏ ਤੇ ਨਾ, ਯੂਨੀਵਰਸਿਟੀ ਵਾਲੇ ਡਾਕਟਰ ਉਰੇ ਆਉਣੇ ਚਾਹੀਦੇ
ਆਉਣੇ ਚਾਹੀਦੇ ਵੀ ਦੱਸੋ ਹੱਲ। ਫੇਰ ਦੇਖ, ਮੇਰੀ ਗੱਲ ਤਾਂ ਸੁਣ, ਫੇਰ ਸੂਰ ਪੈਣਾ ਹੁਣ ਇਹਨੂੰ। ਸੂਰ ਤਾਂ ਹੁਣ ਵੀ ਉਹ ਸੂਰ ਨੇ ਹੀ ਕਰਿਆ ਹੋਇਆ। ਫੇਰ
ਉਹ ਤਾਂ ਕੁਦਰਤੀ ਆਫਤ ਆ, ਦੇਖੋ, ਉਹ ਤਾਂ ਸਿੱਧੀ
ਇਹ ਵੀ ਕੁਦਰਤੀਆਂ ਹੀ ਆ, ਇਹ ਕਿਹੜਾ ਅਸੀਂ ਲੈ ਕੇ ਆਏ ਆ?
ਕੁਦਰਤੀਆਂ ਨਹੀਂ ਹੈਗੀਆਂ, ਤੁਹਾਡੀਆਂ ਅਣਗਹਿਲੀਆਂ। ਜੇ ਤੈਨੂੰ ਪਤਾ ਲੱਗ ਗਿਆ ਵੀ ਮੀਂਹ ਪੈ ਗਿਆ ਸਪਰੇਅ ਪਰ, ਦੁਬਾਰੇ ਕਰਾ ਦੇ।
ਨਾ, ਕੋਈ ਚੱਕਰ ਨਹੀਂ। ਉਹ ਰੱਬ ਨੇ ਤੇ ਕਿਹਾ ਵੀ ਐਕਣੇ ਹੀ ਰੱਖ। ਠੀਕ ਆ, ਕੋਈ ਗੱਲ ਨਹੀਂ, ਜਿਹੜੀ ਦੇਣੀ ਆ ਉਹਨੇ ਬਿਨਾਂ ਸਪਰੇਅ ਦੇ ਵੀ ਦੇ ਦੇਣੀ। ਠੀਕ ਆ, ਪਿਛਲੀ ਵਾਰ ਮੈਂ ਉਰੇ ਸਪਰੇਅ ਨਹੀਂ ਕਰਾਈ ਤੀ ਬਿਲਕੁਲ, ਬਿਲਕੁਲ ਵੀ ਸਪਰੇਅ ਨਹੀਂ ਕਰਾਈ ਤੀ ਪਿਛਲੀ ਵਾਰ।
ਇਹ ਬੀਜ ਕਿਹੜਾ
ਇਹ ਤਾਂ 468 ਆ ਕਵੇਰੀ।
ਅੱਛਾ, ਕਵੇਰੀ, ਆਹੋ।
ਠੀਕ ਆ। ਪਿਛਲੀ ਵਾਰ
ਇਹਦਾ ਬੂਟਾ ਨੀਲਾ ਜਿਹਾ ਹੁੰਦਾ ਹੈ ਨਾ ਥੱਲੇ ਤੇ?
ਨਹੀਂ, ਨਹੀਂ, ਇਹਦਾ ਨਹੀਂ ਹੁੰਦਾ ਉਹ।
ਉਹ ਕਿਹੜੀ ਹੁੰਦੀ ਹੈ?
ਉਹ ਉਹਦਾ, ਇਹਦਾ ਵੀ ਹੁੰਦਾ।
ਇਹਦਾ ਵੀ ਥੱਲੇ ਤੇ ਉਹ ਇੰਨਾ ਇੰਨਾ ਤੇ ਨੀਲਾ ਜਿਹਾ ਹੁੰਦਾ।
7301 ਦਾ ਵੀ ਹੁੰਦਾ। ਹਾਂ, ਹਾਂ, ਹਾਂ। ਤੇ ਮੇਰੀ ਗੱਲ ਤਾਂ ਸੁਣ, ਮੋਰ ਪੈਣੇ ਇਹਨੂੰ ਹੁਣ।
ਚੌਰਾਂ ਨੂੰ ਮੋਰ ਵੀ ਪੈਣੇ ਆ।
ਹਾਂ, ਹੁਣ ਮੋਰ ਪੈਣੇ ਇਹਨੂੰ, ਪਰਾਂ ਪਰਾਂ ਤਾਂ ਖਤਮ ਕਰ ਦੇਣੀ। ਠੀਕ ਆ।
ਆ ਜਸ਼ਨ ਵਰਗਾ ਤੋੜਦਾ ਜਾਈ ਜਾਂਦਾ ਹੈਗਾ।
ਆਹ ਮੋਰਾਂ ਨੇ ਕਰੀ ਵੀ ਆ ਇਹ।
ਅੱਛਾ।
ਇਹ ਮੋਰਾਂ ਨੇ ਖਾਧੀ ਵੀ ਆ। ਦੇਖੋ ਬਾਈ, ਇਹਨੂੰ ਬਹੁਤ ਕੁਛ ਪੈਂਦਾ ਸਾਡੇ ਆਹ ਖੇਤਾਂ ਨੂੰ ਤਾਂ। ਇੰਨਾ ਸ਼ੁਕਰ ਹੈ ਹੱਲੇ ਪਤਾ ਨਹੀਂ ਆਹ ਘਟੇ ਹੋਏ ਆ, ਅਵਾਰਾ ਸਾਹਣ ਸੂਹਣ ਗਏ ਆ। ਆਹ ਚੀਜ਼ ਘਟੇ ਹੋਏ ਆ, ਉਹ ਇੰਨੇ ਆਉਂਦੇ ਗੱਲ ਛੱਡ ਦੇ, ਨੀਲ ਗਊ ਘਟੀ ਹੋਈ ਆ। ਪਤਾ ਨਹੀਂ ਇਸ ਕਰਕੇ ਆਹ ਬੰਨ੍ਹ ਸਾਫ਼ ਕਰ ਰਹੇ ਤੇ ਇੱਥੇ ਹੋ ਰਹੇ, ਹਰ ਰੋਜ਼ ਇੱਥੇ ਹੀ ਰਹਿੰਦੇ ਆ ਉਹ।
ਅੱਛਾ, ਅੱਛਾ।
ਜਿਹੜੇ ਬੰਨ੍ਹ ਸਾਫ਼ ਕਰਦੇ ਆ ਨਾ।
ਅੱਛਾ, ਅੱਛਾ।
ਮਹੀਨਾ ਹੋ ਗਿਆ, ਮਹੀਨੇ ਦੇ ਵੀ ਉੱਪਰ ਹੀ ਹੋ ਗਿਆ ਹੋਣਾ ਮੈਂ ਕਹਿੰਦਾ। ਆਹ ਉਹ ਬੰਨ੍ਹ ਨੂੰ ਲੱਗੇ ਵੇ ਸਾਫ਼ ਕਰਨ, ਉਹਦੀ ਆਵਾਜ਼ ਬੂਝ ਕਰਕੇ ਇੱਥੇ ਨੂੰ ਉਹ ਆਉਂਦੇ ਜਾਂਦੇ ਆ, ਨਹੀਂ ਤੇ ਬੈਣਾਂ ਬਹੁਤ ਆਉਂਦੀਆਂ। ਹਲੇ ਤਾਂ ਬੈਣਾਂ ਨਹੀਂ, ਬੈਣਾਂ ਨੇ ਐ ਲੀਹਾਂ ਪਾਉਣੀ ਤੇ ਨਾ।
ਹਾਂ।
ਮੈਂ ਤਾਂ ਕਰਕੇ ਕਹਿੰਦਾ ਵੀ ਜਿੰਨਾ ਕੁ ਸਾਨੂੰ ਸੁੱਖੀ ਸ਼ਾਂਤੀ ਮਿਲਣਾ ਤਾਂ, ਉਨਾ ਕੁ ਇਹਨੂੰ ਬਿਮਾਰੀ ਨੇ ਦੇ ਕੇ ਇਹਨੇ ਫਿਰ ਵੀ ਦੇ ਜਾਣਾ। ਸਮਝ ਗਿਆ? ਉਨਾ ਕੁ ਮਤਲਬ ਕਿ ਇਹ ਵਿੱਚ ਨੂੰ ਲੀਹਾਂ ਨਹੀਂ ਹੈਗੇ। ਹੁਣ ਦੇਖੀ ਨਾ ਵਿੱਚ ਦਿਖਦੀ ਹੈ ਕੋਈ?
ਨਾ।
ਵੱਢਣੀ ਸਭ ਤੋਂ ਔਖੀ ਹੋ ਜਾਂਦੀ ਹੈ ਇਹ ਸਾਨੂੰ ਜੀਰੀ। ਬਾਈ ਚ ਲੇਨਾਂ ਪਾ ਦਿੰਦੇ ਆ, ਜੀਰੀ ਜਦ ਲੰਘਦੀ ਆ ਨਾ ਬੈਣਾਂ ਗੇਰਦੀ ਚਲੀ ਜਾਂਦੀ ਹੈ ਵਿੱਚ ਨੂੰ। ਫਿਰ ਮਸ਼ੀਨ ਤਾਂ ਉੱਪਰ ਉੱਪਰ ਦੇ ਚੱਕ ਲੈਂਦੇ, ਜਿਹੜੇ ਵਿੱਚ ਨੂੰ ਗਿਰੇ ਵੇ ਉਹ। ਆਹ ਚੱਕਰ ਬਹੁਤ ਪੈਂਦਾ ਆਹ ਖੇਤਾਂ ਦਾ ਸਾਨੂੰ। ਇਹ ਐ ਵੀ ਕੁਛ ਅਸੀਂ ਵੀ ਢੀਠ ਹੋ ਗਏ। ਹੁਣ ਤੂੰ ਡਰਦਾ, ਅਸੀਂ ਡਰਨੇ ਤੇ ਹਟ ਗਏ ਇਹਨੇ ਤੇ। ਠੀਕ ਆ, ਚਲੋ ਬਾਕੀ ਆਹ ਵਿੱਚ ਜਿਹੜੀ ਹਰੀ ਜਿਹੀ ਦਿਖਦੀ ਆ, 26 ਲਵਾਈ ਤੀ ਬਾਅਦ ਦੇ ਇਹਦੇ ਵਿੱਚ ਦਿਖਦੀ ਤੈਨੂੰ ਆਹ ਹਰੀ?
ਦੇਖ ਲਓ, ਇੱਕੇ ਖੇਤ ਚੋਂ ਤਿੰਨ ਤਿੰਨ ਫਸਲਾਂ ਕੱਢਦਾ। ਨਾਲ ਨਾਲ ਡੀਲਾ ਵੀ ਕਰਿਆ ਵਾ
ਹਾਂ, ਇਹ ਤਾਂ ਜ਼ਰੂਰੀ ਹੈ, ਇਹ ਸਭ ਤੇ ਪਹਿਲਾਂ ਇਹ ਨਜ਼ਰ ਤੇ ਜੇ ਆਹ ਸਾਫ਼ ਹੁੰਦੀ, ਨਜ਼ਰ ਲਾ ਦੇਣੀ ਸੀ ਤਾਂ ਫਿਰ ਜਮਾ ਹੀ, ਫਿਰ ਜਮਾ ਹੀ ਸਵਾਹ ਹੋ ਜਾਣੀ ਸੀ।
ਵੀਡੀਓ ਨਹੀਂ ਤੀ, ਇੱਕ ਵੀਡੀਓ ਨਹੀਂ ਤੀ ਆਈ, ਉਹ ਬਾਈ ਕਹਿੰਦਾ ਵੀ ਆਹ ਵਿੱਚ ਜੀਰੀ ਦੇ ਕਿਆ ਕਰਿਆ? ਇਹ ਤਾਂ ਕਹਿੰਦਾ ਤਾਂ ਕਰਿਆ ਵੀ ਜੀਰੀ ਗਿਰੇ ਨਾ ਮੇਰੀ, ਵੀ ਇਹਨਾਂ ਨਾਲ ਲੱਗ ਲੱਗ ਕੇ ਖੜੀ ਰਹੇ। ਕਹਿੰਦਾ ਜਿਵੇਂ ਇਹ ਚੀਜ਼ ਨਾ, ਕਹਿੰਦਾ ਇਹਨੂੰ ਗਿਰਨ ਨਹੀਂ ਦਿੰਦੀ, ਇਹ ਕਹਿੰਦਾ ਨਾਲ ਲੱਗ।
ਇਹ ਹਾਂ, ਉਹ ਵੀ ਸਮਝ ਲੈ ਬਾਈ ਦੀ ਗੱਲ ਸਹੀ ਹੈ, ਸਪੋਰਟ ਆ ਇਹ। ਠੀਕ ਹੈ, ਇਹ ਸਪੋਰਟ ਆ ਇਹ। ਇਹ ਤਾਂ ਬਾਈ ਨਜ਼ਰ ਫਜ਼ਰ ਤੇ ਲੱਗਣੀ ਆ। ਠੀਕ ਆ, ਇਹ ਸਭ ਦਾ ਕੱਖ ਕਢਾਇਆ ਵਾ ਇੱਕ ਦੋ ਵਾਰ। ਆਹ ਦੇਖ ਲੈ ਇੱਧਰ ਇਹਨਾਂ ਨੇ ਵੀ ਕਢਵਾਇਆ ਤਾਂ।
ਨਾ, ਕੱਖ ਤਾਂ ਦੁਬਾਰੇ ਹੋ ਜਾਂਦਾ, ਇਹ ਤਾਂ ਮੇਰੇ
ਹਾਂ। ਇਹ ਜੇ ਤੂੰ ਉਰੇ ਦੇਖਦਾ ਜਾਂ ਲਾਈ ਤੀ ਪਹਿਲਾਂ ਵੀਡੀਓ 'ਚ ਤੇ ਮੈਂ ਇੰਨਾ ਉਹ ਨਹੀਂ ਕਰਾਂ, ਜਿਹੜਾ ਕੱਖ ਦੇ ਉੱਪਰ ਉਹ ਚਿੱਟਾ ਜਿਹਾ ਨਹੀਂ ਫੁੱਲ ਜਿਹਾ ਆ ਜਾਂਦਾ ਬਾ, ਉਰੇ ਤੈਨੂੰ ਐਂ ਤਾਂ ਐਂ ਨਹੀਂ ਕੋਈ ਕਹਿ ਸਕਦਾ ਵੀ ਜੀਰੀ ਲੱਗੀ ਵੀ। ਸਾਰਾ ਆਹ ਤਾਂ, ਆਹ ਚੀਜ਼ ਤਾਂ ਸਾਰਾ, ਆਹ ਤਾਂ ਸਾਰਾ ਹੀ।
ਮਰਦਾ ਵੀ ਨਹੀਂ।
ਆਹ ਤਾਂ ਸਾਰਾ ਹੀ ਜੀਰੀ ਚ। ਅਰ ਫੇਰ ਉਹਨਾਂ ਤੇ ਹੀ ਕਢਵਾਇਆ ਮੈਂ, ਕੱਢੋ।
ਉਹ ਉੱਥੇ ਚੜ੍ਹ ਕੇ ਐਂ ਲੱਗਦਾ ਤਾਂ ਉਹਦੇ ਬੜਾ ਕਿ ਉਜਾੜ ਆ, ਪਤਾ ਨਹੀਂ ਕੋਈ।
ਵੀ ਆ ਉਰੇ ਜੀਰੀ ਨੀ ਲਾਈ ਵੀ। ਦੇਖ।
ਇਹ ਤਾਂ ਮਾਮਾ ਜੀ ਮਰਦਾ ਵੀ ਨਹੀਂ।
ਮੈਂ ਤੈਨੂੰ ਤਾਂ
ਯੂਨੀਵਰਸਿਟੀ 'ਚ ਤਾਂ ਦੇਖੇ ਤੇ ਯੂਨੀਵਰਸਿਟੀ 'ਚ ਘਾਹ ਸੀ, ਸਾਰੇ ਘਾਹ ਰੱਖੇ ਵੇ ਤੇ ਉਹਨਾਂ ਨੇ, ਉਹਨਾਂ ਦੇ ਨਾਮ ਨਾਮ ਰੱਖੇ ਵੇ ਤੇ ਉਹਨਾਂ ਨੇ ਆਹ ਨਹੀਂ ਤਾਂ ਰੱਖਿਆ ਵਾ। ਮੈਂ ਕਿਹਾ ਜਿਹੜਾ ਮਰਦਾ ਨਹੀਂ ਉਹੀ ਤੁਸੀਂ ਨੇ
ਉਹ ਰੱਖਿਆ ਵਾ ਨਹੀਂ ਹੈਗਾ, ਗੱਲ ਪੱਕੀ ਆ।
ਤੇ ਮੇਰੀ ਗੱਲ ਤਾਂ ਸੁਣ, ਤੈਨੂੰ ਮੈਂ ਤਾਂ ਹੀ ਦੱਸਿਆ ਵੀ ਇਹਦੇ ਪਰ ਤਾਂ ਵਿਚਾਰੀ ਪਰ ਬਹੁਤ ਉਹ ਪਏ ਆ ਸ਼ੁਰੂ ਤੋਂ ਹੀ।
ਜਾਣੀ ਕਿ ਲਾਡਲੀ ਆ ਇਹ।
ਹਾਂ, ਇਹ ਉਹ ਕਰ ਲਈ, ਮਤਲਬ ਕਿ ਇਹਦੇ 'ਤੇ ਬਹੁਤ ਬਿਮਾਰੀਆਂ ਪਈਆਂ, ਫਿਰ ਵੀ ਇੰਨਾ ਧੱਕਾ ਸਹਿ ਗਈ, ਇੱਥੇ ਤੱਕ ਪਹੁੰਚ ਗਈ ਇਹ। ਠੀਕ ਆ, ਉਧਰ ਗੰਨਾ ਦੇਖਦਾ।
ਗੰਨਾ ਬਹੁਤ ਸੋਹਣਾ, ਗੰਨਾ ਤਾਂ ਮੈਂ ਤੈਨੂੰ ਦੱਸ ਰਿਹਾ ਵੀ ਸਾਡਾ ਗਿਰ ਗਿਆ ਐਤਕੀ। ਗੰਨਾ ਤਾਂ ਤੇਰਾ ਇੱਕ ਨੰਬਰ ਆ, ਬਹੁਤ ਸੋਹਣਾ।
ਗੰਨਾ ਐਤਕੀ ਸਾਰੀ ਟੌਪ ਦਾ ਹੈ ਉੱਧਰ ਵੀ।
ਗੰਨਾ ਠੀਕ ਆ, ਬਾਕੀ ਆਹੀ ਮੇਰੇ ਆਹ ਖੇਤਾਂ ਦਾ ਉਹ ਹੋ ਗਈ ਪ੍ਰੋਬਲਮ, ਬਾਕੀ ਸਾਰੇ ਚ ਓਕੇ ਆ।
ਮੈਂ ਤੂੰ ਦੱਸ, ਕਹਿੰਦੇ ਜਿਹੜੀ ਆਹ ਫੰਗਸ ਜੀ ਪੈਂਦੀ ਹੈ, ਇਹ ਘਾਹ ਤੋਂ ਪੈਂਦੀ ਹੁੰਦੀ ਹੈ?
ਘਾਹ ਘੂਹ ਤੇ ਕਾਸੇ ਤੇ ਨਹੀਂ ਪੈਂਦੀ ਹੈਗੀ, ਇਹ ਪੈਂਦੀ ਹੈ ਉਹਤੇ ਹੀ, ਜਿਹੜਾ ਹੇਠਾਂ ਆਪਣਾ ਸਲਾਬੇ ਤੇ। ਹਾਂ।
ਛਿੱਲ ਤੋਂ। ਪਰ
ਇਹ ਸਾਡੇ ਖੇਤ ਇਹੋ ਜਿਹੇ ਆ ਨਾ, ਉਹ ਉੱਥੇ ਜਸ਼ਨ ਨੇ ਖਾਲੀ ਟਰੈਕਟਰ ਫਸਾ ਲਿਆ ਤਾ, ਮਿੱਟੀ ਤਾਰਨ ਗਿਆ, ਉਹ ਟਰਾਲਾ ਫਸ ਗਿਆ ਤਾ। ਇਹ ਤਾਂ ਇੰਨੇ ਉਹ ਕਰਦੇ, ਦੋ ਕੁ ਵਾਰ ਐ ਹਿੱਲਦਾ ਨਾ, ਬਾ ਉੱਥੇ ਹੀ ਬਹਿ ਜਾਂਦਾ। ਇਹ ਸੇਮ ਵਾਲੀ ਉਹ ਹੈ।
ਜ਼ਿਆਦਾ ਉਹ ਗੰਨੇ ਵਾਲਾ ਖੇਤ ਆ।
ਉੱਥੇ ਤਾਂ ਪਹਿਲਾਂ ਦਾ, ਪਰ ਉਹ ਹਾਂ, ਇਹਨੂੰ ਜਾਂ ਉੱਥੇ ਉਹ ਮੱਕੀ ਦੀ।
ਪਿੱਛੇ ਜੇ ਫਸਿਆ ਨਹੀਂ ਤੇ ਜੌਂਡੀਅਰ। ਥੱਲੇ ਹੀ ਲੱਗ ਗਿਆ ਨਾ।
ਖੁਸ਼ਪ੍ਰੀਤ, ਉੱਥੇ ਦੋ ਤਿੰਨ ਚੀਜ਼ਾਂ ਦੇ ਦੇਖ, ਸਾਡੇ ਕੋਲ ਦੋ ਬ੍ਰਾਂਡ ਆ, ਦੋਹੇ ਬ੍ਰਾਂਡਾਂ ਨੇ ਉੱਥੇ ਉਹ ਨਹੀਂ ਲਾਈ ਤੀ ਸਟਾਲਾਂ।
ਕਿਹੜੀਆਂ?
ਲੁਧਿਆਣੇ।
ਕਾਹਦੀਆਂ ਕਾਹਦੀਆਂ?
ਨਾ ਜੌਂਡੀਅਰ ਟਰੈਕਟਰ ਨੇ ਲਾਈ ਵੀ ਤੀ, ਨਾ ਕਰਤਾਰ ਵਾਲੇ ਨੇ ਲਾਈ ਹੋਈ ਤੀ।
ਹਾਂ,
ਸਾਡੇ ਦੋਹੇ ਨਹੀਂ ਤੇ ਉੱਥੇ, ਹੈਂ? ਪਤਾ ਨਹੀਂ ਕਿਆ ਚੱਕਰ ਹੈ।
ਕਰਤਾਰ ਕਣਕ ਚ ਆਉਂਦੀ ਹੁੰਦੀ। ਇਹ ਵੀ ਫਰਕ ਆ ਨਾ।
ਕਿਵੇਂ?
ਦੋ ਮੇਲੇ ਲੱਗਦੇ ਆ ਨਾ, ਇੱਕ ਜੀਰੀ ਦੇ ਮੂਹਰੇ, ਇੱਕ ਕਣਕ ਦੇ ਮੂਹਰੇ।
ਹਾਂ।
ਉਹ ਕਣਕ ਚ ਆਉਣਗੇ।
ਮੈਨੂੰ ਲੱਗਦਾ ਨਹੀਂ।
ਨਾ, ਜੌਂਡੀਅਰ ਤਾਂ ਆਉਂਦਾ ਹੀ ਨਹੀਂ ਹੈਗਾ ਵੀ ਉਹ ਕਰਤਾਰ ਕਣਕ ਚ ਆਉਂਦੀ ਆ। ਕਰਤਾਰ ਤਾਂ ਹਰੇਕ ਜਗ੍ਹਾ ਵੀ ਆਉਂਦੀ ਆ।
ਜੌਂਡੀਅਰ ਦਾ ਫਿਰ ਨਾਂ ਚੱਲਦਾ ਬਾਈ, ਉਹਨੂੰ ਐ ਥੋੜਾ ਪ੍ਰਦਰਸ਼ਨੀਆਂ ਕਰਕੇ ਵੇਚਣੇ। ਉਹ ਤਾਂ ਸੋਨਾ ਹੈ। ਸੋਨੇ ਨੂੰ ਤਾਂ ਲੋਕ ਖਰੀਦਣ ਜਾਂਦੇ ਆ ਆਪ।
ਉਹ ਮਹਿੰਦਰਾ ਨੰਬਰ 1 ਤੇ।
ਸੋਨੇ ਨੂੰ ਆਪ ਖਰੀਦਣ ਜਾਂਦੇ ਆ।
ਨੰਬਰ 1 ਤੇ।
ਕਿੱਥੇ ਪਹੁੰਚ ਗਿਆ ਸੋਨਾ, ਐ ਦੇਖ ਲੈ।
ਮਹਿੰਦਰਾ ਨੰਬਰ 1 ਤੇ ਚੱਲ ਰਿਹਾ।
ਹੈਂ?
ਅਸੀਂ ਵੀ ਲਿਆਏ ਆ ਸੋਨਾ ਤਾਂ ਇੱਕ ਏਸੀ ਕੈਬਨ।
ਸੋਨਾ, ਸੋਨਾ, ਤੈਨੂੰ ਇੰਨੀ ਗੱਲ ਦੱਸਦਾ।
ਸਾਡੇ ਪਿੰਡ ਵੀ ਕਿ ਸੋਨਾ ਆ ਗਿਆ।
ਹੈਂ? ਇਹ ਤਾਂ ਦਾਰੂ ਵਾਲਾ ਕੰਮ ਆ ਵੀ ਠੇਕੇ ਨੂੰ ਬੰਦਾ ਆਪ ਲੈਣ ਜਾਂਦਾ। ਸਮਝ ਗਿਆ? ਉਹ ਚੀਜ਼ ਆ।
ਕਿਆ ਪਤਾ ਹੁਣ ਜੇ ਮਹਿੰਦਰੇ ਵਾਲਿਆਂ ਨੇ ਏਸੀ ਕੈਬਨ ਲਾ ਦੇਵੇ, ਫਿਰ ਤਾਂ ਮੇਰਾ ਵੀ ਮੂਡ ਜਿਹਾ ਬਣਦਾ।
ਕਿਹੜਾ, ਜੌਂਡੀਅਰ?
ਨਾ, ਨਾ, ਮਹਿੰਦਰੇ ਆ। ਹੁਣ ਸਾਨੂੰ ਜੌਂਡੀਅਰ ਲੈ ਨਹੀਂ ਸਕਦੇ ਅਸੀਂ।
ਹਾਂ।
ਤੈਨੂੰ ਪਤਾ ਤਾਂ ਹੈ।
ਅੱਛਾ, ਇਹ ਤਾਂ ਗੱਲ ਹੈਗੀ ਆ। ਬਸ ਜੌਂਡੀਅਰ ਦੀ ਇੱਕੇ ਮਾੜੀ ਜਿਹੀ ਉਹ ਆ, ਜਿਹੜੀ ਬੈਠਣ ਦੀ ਤੰਗੀ ਆ। ਬਸ, ਹੋਰ ਨਹੀਂ। ਲੋ ਬਾਈ, ਖੁਸ਼ਪ੍ਰੀਤ ਕਹਿੰਦਾ ਤੁਸੀਂ ਸਾਰੇ ਸਪਰੇਆਂ ਦੀ ਉਹ ਕਰ ਦਿੰਦੇ ਆ। ਖੁਸ਼ਪ੍ਰੀਤ, ਸਾਡੇ ਬਾਈ ਏਰੀਏ ਦਾ ਇੰਨਾ ਕੁ ਫਰਕ ਆ, ਚਾਹੇ ਕਿਸੇ ਨੇ ਸਪਰੇਅ ਕਰੀ ਆ, ਇੱਕ ਕਰੀ ਆ ਕਿਸੇ ਨੇ, ਦੋ ਦੋ ਵੀ ਕਰਤੀਆਂ। ਆਹ ਤੈਨੂੰ ਆਹ ਚੀਜ਼ ਸਭ ਤੇ ਮਿਲਣੀ ਆ ਜਿਹੜੀ
ਨਾ ਥੋੜਾ ਜਿਹਾ ਫਰਕ ਹੈਗਾ, ਹਰੇਕ ਏਰੀਏ 'ਚ ਹੁੰਦਾ। ਸਾਡੇ ਨਾ ਜਿਵੇਂ ਯੰਗ ਏਜ, ਜਿਵੇਂ ਬੜੇ ਡੈਡੀ ਉਹਨਾਂ ਦੀ ਏਜ ਆ, ਉਹਨਾਂ ਨੇ ਨਾ ਸਵੇਰੇ, ਇੱਕ ਗਰੁੱਪ ਜਿਹਾ ਹੀ ਆ, ਸਰਪੰਚ ਅੰਕਲ ਹੋ ਗਿਆ, ਹਰਪ੍ਰੀਤ ਚਾਚਾ ਜੀ, ਸਾਰੇ ਨੇ, ਇਹਨਾਂ ਨੇ ਸਵੇਰੇ 6 ਵਜੇ ਸਾਰਿਆਂ ਨੇ ਖੇਤਾਂ 'ਚ ਇਕੱਠੇ ਹੋ ਜਾਣਾ। ਜਿਵੇਂ ਹੁਣ ਤੇਰੀ ਜੀਰੀ ਨੂੰ ਇੱਕ ਬੂਟੇ ਨੂੰ ਸੀਡ ਬਲਾਈਟ ਜਿਹੀ ਪੈ ਗਈ, ਉੱਥੇ ਤਿੰਨਾਂ ਚਾਰਾਂ ਜਣਿਆਂ ਨੇ ਖੜ ਜਾਣਾ।
ਵੀ ਜਦੀ ਉਹਨਾਂ ਨੇ ਆਪਣੇ ਖੇਤਾਂ 'ਚ ਚਲੇ ਜਾਣਾ ਵੀ ਸਾਡੇ ਤਾਂ ਨਹੀਂ ਆਈ। ਤਿੰਨਾਂ ਜਣਿਆਂ ਨੇ ਇੱਕੋ ਦਿਨ ਦਵਾਈ ਲਿਆ ਕੇ ਚੌਥੇ ਦਿਨ ਸਪਰੇਅ ਕਰਾ ਦੇਣੀ। ਵੀ ਇੰਨਾ ਕੁ ਗੌਰ ਰੱਖਦੇ ਆ ਵੀ ਚੀਜ਼ ਲੱਗੇ ਨਾ ਕੋਈ ਵੀ।
ਓਕੇ।
ਹਾਂ, ਚੀਜ਼ ਲੱਗੇ।
ਫਿਰ ਤੁਸੀਂ ਤੁਹਾਡਾ ਠੇਕਾ ਗੌਰ ਰਖਾਉਂਦਾ ਨਾ।
ਠੇਕਾ ਗੌਰ ਰੱਖਦਾ।
ਹਾਂ, ਹੈਂ?
ਗੱਲ ਸਹੀ ਆ, ਏਰੀਆ 'ਚ ਠੇਕਾ ਵੱਧ ਜਾਵੇ ਨਾ, ਬੰਦਾ ਖੇਤ 'ਚ ਜੀ ਲੱਗਣ ਲੱਗ ਪੈਂਦਾ ਵੀ ਆ ਹੈਗਾ।
ਹੁਣ ਤੈਨੂੰ ਪਤਾ ਮੇਰੇ ਕੋਲ ਫੋਨ ਆਇਆ, ਜਿਹੜੀ ਲਾਲੀ ਕੋਲ ਜ਼ਮੀਨ ਹੈ, ਲਾਲੀ ਨਾਲ ਵਾਲੀ ਜ਼ਮੀਨ ਹੈ।
ਹਾਂ।
ਮੇਰੇ ਕੋਲ ਫੋਨ ਆਇਆ ਬੰਦੇ ਦਾ।
ਹਾਂ।
ਕਹਿੰਦਾ, "ਬਾਈ ਦੱਸੋ ਕਿੰਨੇ ਨੂੰ ਦੇਣੀ ਹੈ?" ਮੈਂ, "ਬਾਈ ਅਸੀਂ ਉਹੀ ਬੰਦੇ ਨੂੰ ਦੇਣੀ ਹੈ, ਕਿਸੇ ਨੂੰ ਹੋਰ ਨੂੰ ਨਹੀਂ ਦੇਣੀ ਹੈਗੀ।" ਕਹਿੰਦਾ, "ਬਾਈ ਠੇਕੇ ਠੁਕੇ ਦਾ।" ਮੈਂ, "ਯਾਰ ਠੇਕਾ ਠੀਕ ਟਾਈਮ ਪਰ ਦੇ ਰਿਹਾ, ਸਭ ਕੁਝ ਦੇ ਰਿਹਾ।" ਠੀਕ ਹੈ, ਤੇਰੇ 65 ਨੂੰ ਆ, ਪਤਾ ਨਹੀਂ ਕਿੰਨੇ ਨੂੰ ਆ ਉਹ।
ਲੋਕਾਂ ਨੂੰ ਖੜਨਾ ਵੀ ਚਾਹੀਦਾ।
ਪਤਾ ਕਿੰਨੇ ਨੂੰ ਕਹਿੰਦਾ ਬੰਦਾ ਮੈਨੂੰ?
ਹਾਂ, ਪਤਾ ਮੈਨੂੰ, ਉਧਰ ਤਾਂ ਰੇਟ ਹੀ ਬਹੁਤ ਆ।
65 ਨੂੰ ਤਾਂ ਹੈਗੀ ਉਹ ਹੈਗੀ ਆ। ਉਹ ਕਹਿੰਦਾ, "ਬਸ ਤੂੰ ਮੂੰਹ ਤੇ ਬੋਲ ਕਿੰਨਾ ਚਾਹੀਦਾ।"
ਮੇਰੀ ਗੱਲ ਤਾਂ ਸੁਣ।
ਮੈਂ ਹੁਣ ਵਿੱਚ ਨੂੰ ਨਾਂ ਨਹੀਂ ਲੈਣਾ, ਉਹਨੇ ਸੂਈ ਬਹੁਤ ਚੱਕਤੀ, ਮੈਂ ਨਹੀਂ ਬਾਈ।
ਨਹੀਂ, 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 ਰੇਟ ਦੇਖ ਮਾਮਾ, ਆਪਾਂ ਵੀ ਲੈਂਦੇ ਆ ਠੇਕਿਆਂ ਪਰ।
ਰੇਟ ਦੇਖ ਕੇ ਜ਼ਮੀਨ। ਹਾਂ।
ਜਿਹੜਾ ਰੇਟ ਜਿੱਥੇ ਕੁ ਤੱਕ ਦੇਖ, ਹਰੇਕ ਸਾਲ ਕਹਿੰਦੇ ਕੁਛ ਨਾ ਵਧਾ ਦਿਆ ਕਰੋ।
ਹਾਂ।
ਕੁਛ ਕੁ ਪਰਸੈਂਟ ਵਧਾ ਦਿਆ, ਐ ਨਾ ਕਰਿਆ ਕਰੋ ਵੀ ਹਰੇਕ ਸਾਲ ਪੌੜੀ ਓ ਚੱਕ ਦਿਆ ਕਰੋ।
ਉਹ ਗੱਲ ਤਾਂ ਉਹੀ ਹੈ ਨਾ, ਆਪਣਾ ਦੇਖ ਕੇ ਜਿਹੜੇ ਹਿਸਾਬ ਨਾਲ ਜੀਰੀ ਦਾ ਮਾੜਾ ਮੋਟਾ ਵੱਧਦਾ।
ਜੇ ਆਪਾਂ ਐਤਕੀ ਝਾੜ ਵਧੀਆ ਨਿਕਲ ਗਿਆ, 500 ਵਧਾ ਦਿਓ।
ਹਾਂ।
ਠੀਕ ਆ, ਜੇ ਘੱਟ ਹੋ ਗਈ ਤਾਂ 500 ਹੀ ਘਟਾ ਲਓ।
ਘਟਾਣੇ ਵਾਲਾ ਕੰਮ ਨਹੀਂ ਚੱਲਦਾ।
ਤੇ ਮੇਰੀ ਗੱਲ ਸੁਣ, ਜਿਹੜੀਆਂ ਸੱਚੀਆਂ ਗੱਲਾਂ, ਜੇ ਜ਼ਿਆਦਾ ਵਧੀਆ ਨਿਕਲ ਗਈ, 1000 ਵਧਾ ਦਿਓ।
ਹਾਂ।
ਪਰ 100ਆਂ 'ਚ ਵੀ ਰਹਿਣਾ ਸਿੱਖੋ ਵੀ 100 ਵੀ ਕੋਈ ਨੋਟ ਆ, ਉਹਦੇ 'ਚ ਵੀ ਜਿਹੜਾ ਆਪਾਂ ਕਹਿਣ ਲੱਗ ਜਾਂਦੇ।
ਗੱਲ ਤਾਂ ਉਹੀ ਹੈ ਨਾ, ਹਾਂ। ਉਹ ਬੰਦੇ ਨੇ ਛਾਲ ਮਾਰੀ ਖਾਸੀ, ਮੈਂ ਕਿਹਾ ਬਾਈ
ਨਾ ਚੱਲਦਾ, 72 ਦਾ ਰੇਟ ਅਮਲੋਹ 'ਚ ਹੈਗਾ, 71, 72 ਦਾ ਅਮਲੋਹ 'ਚ ਰੇਟ ਹੈ।
ਮੈਨੂੰ ਛਾਲ ਮਾਰੀ, ਤੂੰ ਸਹੀ ਵੱਜਿਆ ਇੱਥੇ, ਠੀਕ ਹੈ। ਮੈਨੂੰ ਬੰਦਾ ਕਹਿੰਦਾ, ਮੈਂ ਕਿਹਾ ਨਹੀਂ ਵੀਰੇ, ਮੈਂ ਤੈਨੂੰ ਗੱਲ ਦੱਸਾਂ ਵੀ ਅਸੀਂ ਵੀ ਜ਼ਿਮੀਂਦਾਰ ਆ, ਅਸੀਂ ਨਹੀਂ ਚਾਹੁੰਦੇ ਵੀ ਕਿਸੇ ਦਾ ਗਲ ਘੁੱਟ ਹੋਵੇ।
ਕੱਲ੍ਹ ਇੱਕ ਵੀਰ ਆਪਣੇ ਘਰ ਆਇਆ ਤਾਂ ਆਪਣੇ ਟਰੈਕਟਰਾਂ ਕੰਬਾਈਨਾਂ ਦੀ ਵੀਡੀਓ ਬਣਾ ਕੇ ਲੈ ਕੇ ਗਿਆ, ਵਿਚਾਰੇ ਦਾ ਨਵਾਂ ਚੈਨਲ ਜਿਹਾ ਹੋਇਆ ਸ਼ੁਰੂ। ਚੱਲ ਉਹਨੇ ਦੱਸਿਆ ਸਾਨੂੰ, ਜਦ ਅਸੀਂ ਰੇਟ ਸੁਣਿਆ ਨਾ ਠੇਕੇ ਦਾ, ਮੈਂ ਤਾਂ ਸਾਡੇ ਵਾਲੀਆਂ ਦੇ ਦਿਓ ਜ਼ਮੀਨਾਂ, ਅਸੀਂ ਘਰਾਂ ਬੈਠ ਕੇ ਨਾ ਉਹ ਕਰਦੇ।
ਐਂ ਤਾਂ 85, 90 ਅਸੀਂ ਆਪ ਕਹਿ ਦਿੰਦੇ ਵੀ ਸਾਨੂੰ ਦਿਓ ਇੰਨਾ।
ਸਾਨੂੰ ਦਿਓ ਇੰਨਾ।
ਠੀਕ ਹੈ ਨਾ, ਬਹੁਤ ਅਸੀਂ ਤਾਂ ਆਪ ਕਹਿ ਦਿੰਦੇ ਆ।
ਉਹ ਆਲੂਆਂ ਨੇ ਚੱਕੇ ਵੇ ਆ, ਆਲੂਆਂ ਦਾ ਘਾਟਾ ਨਾ। ਮੇਰੇ ਨਾਲ ਮੁੰਡੇ ਪੜ੍ਹਦੇ ਹੁੰਦੇ ਤੇ ਉਹ ਐਂ ਕਹਿੰਦੇ ਹੁੰਦੇ ਤੇ ਵੀ ਉਹ ਉਹਨਾਂ ਕੋਲ ਨਾ ਵੀ ਟਰੈਕਟਰ 24 ਘੰਟੇ ਜਾਂ ਦਿਨ ਰਾਤ ਟਰੈਕਟਰ ਉਹਦੇ ਚੱਲਣੇ ਹੀ ਚੱਲਣੇ ਆ। ਹੁਣ ਜੀਰੀ ਵੱਢ ਲਈ, ਆਲੂ ਬੀਜ ਲਏ, ਆਲੂ ਪੱਟ ਲਏ।
ਤੈਂ ਵੀਡੀਓ ਨਹੀਂ ਦੇਖੀ ਹੋਣੀ।
ਕਿਹੜੀ?
ਤੈਂ ਵੀਡੀਓ ਨਹੀਂ ਦੇਖੀ ਹੋਣੀ ਜਿਹੜੀ ਮੈਂ ਪਾ ਕੇ ਆਇਆ ਤੇ ਜਾਂ ਲਾਲੀ ਦੇ ਉੱਥੇ ਗਏ ਤੇ।
ਹਾਂ।
ਉਹ ਬਾਈ ਨੂੰ ਕਿਹਾ, ਬਾਈ ਇਹਦੇ ਵਿੱਚ ਕਹਿੰਦਾ ਮੱਕੀ ਵੱਢ ਕੇ ਜਦੇ 26 ਲਾਤੀ।
26, 26 ਲਾਤੀ।
ਫੇਰ ਇਹਨਾਂ ਨੇ ਹੁਣ ਆਲੂ ਲਾਉਣੇ।
ਆਲੂ ਲਾ ਦੇਣ ਜਦੀ ਮੱਕੀ।
ਠੀਕ ਆ। ਲਾਲੀ ਪਤਾ ਕੀ ਕਹਿੰਦਾ? ਕਹਿੰਦਾ ਜੀ ਫਿਰ ਜ਼ਮੀਨ ਦੀ ਤਾਕਤ ਨਹੀਂ ਘਟ ਰਹੀ ਹੈਗੀ।
ਲਾਲੀ ਕਹਿੰਦਾ ਜਦ ਅਸੀਂ ਗੰਨਾ ਘੜਦੇ ਤੇ, ਕਹਿੰਦਾ ਮਾਮੇ ਉੱਥੇ ਤਾਂ ਬਰਛੇ ਵੱਜਦੇ ਆ, ਕਹਿੰਦਾ।
ਹਾਂ, ਬਰਛੇ।
ਉਹਨੂੰ ਨਹੀਂ ਪਤਾ, ਉਹਨੂੰ।
ਉਹ ਮੈਂ ਕਿਹਾ ਐ ਨਹੀਂ, ਅਗਲਾ ਖੁਰਾਕ ਵੀ ਫਿਰ ਉਨੀ ਦੇਣੀ ਪੈਂਦੀ ਐ।
ਜਿੰਨਾ ਉਹ ਡਾਈ ਪਾਉਂਦੇ ਆ, ਆਪਾਂ ਤਾਂ ਕਦੇ ਖੇਤ ਨੂੰ ਦਿਖਾਇਆ ਵੀ ਨਹੀਂ।
ਸਹੀ ਗੱਲ ਐ।
ਉਹ ਇੱਕ ਫਸਲ ਮੱਕੀ 'ਚ ਉਹ ਤਿੰਨ ਤਿੰਨ ਥੈਲੇ ਪਾਉਂਦੇ ਆ।
ਗੱਲ ਪੱਕੀ ਐ।
ਆਲੂ 'ਚ ਦੋ ਦੋ ਤਿੰਨ ਤਿੰਨ ਥੈਲੇ ਆਲੂ 'ਚ ਪਾਉਂਦੇ ਆ।
ਹਾਂ, ਹਾਂ।
ਆਪਾਂ ਤਾਂ ਓਨਾ ਡਾਈ ਇੱਕ ਸਾਲ 'ਚ ਪਾਉਂਦੇ ਆ।
ਸਹੀ ਗੱਲ ਐ।
ਹੁਣ ਸਾਲ 'ਚ ਵੀ ਓਨਾ ਨਹੀਂ ਪਾਉਂਦੇ ਹੈਗੇ।
ਨਹੀਂ, ਗੱਲ ਉਹੀ ਐ, ਜੇ ਉਹ ਫਸਲ ਕੱਢਦੇ ਆ ਤਾਂ ਖਰਚਾ ਹੀ ਬਹੁਤ ਆ। ਫੇਰ ਵੀ ਬਸ ਤੈਨੂੰ ਦੱਸਦਾ ਰਿਹਾ।
ਪਰ ਇੱਕ ਹੈਗਾ।
ਯਾਰ ਬਾਈ ਨੇ ਜਿਹਨੇ ਠੇਕੇ ਵਾਲੇ ਵੀ ਉਹਨੇ ਵੀ ਕਹਿ ਦਿੱਤਾ ਸਾਨੂੰ, ਕਹਿੰਦਾ ਬਾਈ ਜੇ ਮਾੜੀ ਕੋਈ ਤੁਹਾਨੂੰ ਕਸਰ ਲੱਗਦੀ ਆ ਤਾਂ ਵੀ ਦੱਸ ਦਿਓ। ਮੈਂ ਕੋਈ ਗੱਲ ਨਹੀਂ ਬਾਈ।
ਦੇਖ, ਰੇਟ ਤਾਂ ਕਦੇ ਨਾ ਵਧਾਓ। ਦੇਖ, ਕਿਸੇ ਵੀ ਜੱਟ ਜ਼ਿਮੀਂਦਾਰ ਆਪਾਂ ਵੀ ਆ, ਹੈਨਾ, ਰੇਟ ਨਾ ਵਧਾਓ। ਐਂ ਕਰਿਆ ਕਰੋ ਵੀ ਹਾਂ ਵੀ ਆਹ ਸਾਲ ਵਾਸਤੇ ਮੈਨੂੰ ਦੇ ਦੇ, ਗਾਹਾਂ ਨੂੰ ਚਾਹੇ ਤੂੰ ਕਰ ਲਈ।
ਓ ਬਾਈ,
ਇਹ ਰਲ ਮਿਲ ਕੇ ਕੰਮ ਹੋ ਜਵੇ ਨਾ, ਉਹਦੇ ਵਰਗੀ ਰੀਸ ਨਹੀਂ। ਇੱਕ ਆਪਸ ਚ ਭਾਈਚਾਰਾ ਬਣਿਆ ਰਹਿੰਦਾ, ਠੀਕ ਆ। ਕੱਲ੍ਹ ਤੇਰੇ ਮੇਰੇ ਤੱਕ ਤਾਂ ਲੋੜ ਪੈਣੀ ਓ ਪੈਣੀ ਆ।
ਯਾਰ ਮੇਰੀ ਗੱਲ ਸੁਣ। ਆਹ ਏਰੀਆ ਨਾ ਬੇਲੇ ਦੇ ਅੱਗੇ 2 ਸਾਲ, 1.5 ਸਾਲ ਇਹਨਾਂ ਨੂੰ ਮਾਰੇ ਪਈ ਆ ਸਾਰੀ ਫਸਲ ਨੂੰ, ਫੇਰ ਕਿੱਥੇ ਉੱਥੇ ਠੇਕੇ ਵਾਲਾ ਕਾਮਯਾਬ ਹੋ ਜਾਊਗਾ?
ਗੱਲ ਆ, ਬਹੁਤ ਲੋਕਾਂ ਨੇ ਖੇਤੀ ਛੱਡੀ ਆ ਠੇਕੇ ਦੇ ਚੱਕਰਾਂ 'ਚ। ਬਹੁਤ ਜ਼ਿਆਦਾ ਲੋਕਾਂ ਨੇ, ਜਿਹੜੇ ਉਹ ਦਰਿਆ ਦੇ ਪਿਛਲੇ ਬੁਰਾ ਹਾਲ ਉਹ ਹੁਣ ਕਿਤੇ ਵੀ 65 ਨੂੰ ਵੀ ਦੇ ਦੇਣਗੇ ਠੇਕੇ ਨੂੰ, ਨਹੀਂ ਦੇ ਸਕਦੇ।
ਮੈਂ ਤੈਨੂੰ ਉਹੀ ਕਿਹਾ, ਖਤਮ ਹੋ ਗਏ। ਸਹੀ ਗੱਲ
ਉਹ 50 ਨੂੰ ਵੀ ਕਹਿਣਗੇ ਵੀ ਬਹੁਤ ਜ਼ਿਆਦਾ ਜ਼ਮੀਨ ਦਾ ਰੇਟ ਕਰਿਆ।
ਗੱਲ ਪੱਕੀ ਹੈ। ਆਹ ਦੇਖੋ ਬਾਈ, ਹੁਣ ਲੱਗਦੀ ਆ ਘੈਂਟ, ਹੈ ਕਿ ਨਹੀਂ? ਆਹ ਸੁੱਖਾ ਨਹੀਂ ਬਾਈ ਸਾਥ ਦੇ ਰਿਹਾ, ਮੈਂ ਪਰਸੋਂ ਦਾ ਚਿਮੜਿਆ ਹੋਇਆ ਇਹਦੇ ਮਗਰ। ਪਹਿਲਾਂ ਬੁਖਾਰ ਦਾ ਬਹਾਨਾ ਲਾਈ ਗਿਆ, ਮੈਂ ਕਿਹਾ ਟੀਪ ਟੱਲਾ ਕਰ ਦੇ, ਮੈਂ ਰੰਗ ਵਾਲੇ ਨੂੰ ਦਿਖਾਉਣਾ, ਕਿਤੇ ਅਗਲਾ ਰੰਗ ਵਾਲਾ ਜਦੇ ਆ ਜਾਵੇ। ਕਿਉਂ ਬਾਈ? ਤੇ ਮਿੱਟੀ ਦਾ ਗੇੜਾ ਦੇਖਦੇ ਆ ਹੁਣ, ਦੋ ਗੇੜੇ ਆਪਣੇ ਟਰਾਲੇ ਨਾਲ ਲਿਆਵਾਂ, ਇੱਥੇ ਛੋਟੀਆਂ ਟਰਾਲੀਆਂ ਨੇ ਕੁਛ ਨਹੀਂ ਕਰਨਾ। ਚਲੋ ਠੀਕ ਆ ਬਾਈ, ਮਿਲਦੇ ਆ ਕਿਸੇ ਹੋਰ ਵੀਡੀਓ 'ਚ।
ਕੁਛ ਗਲਤ ਮਲਤ ਬਾਈ ਤਾਂ ਮਾਫ ਕਰ ਦਿਓ, ਠੀਕ ਆ।
ਡਾਕਟਰ ਸਾਹਿਬ ਤੇ
ਮੈਂ ਵੈਸੇ ਮੇਰੇ ਤੇ ਥੋੜਾ ਜਿਹਾ ਬੋਲ ਹੋ ਜਾਂਦਾ ਕੁਛ ਵੀ, ਦੇਖ ਸੱਚੀ ਗੱਲ ਆ, ਕੁਛ ਵੀ ਬੋਲ ਹੋ ਗਿਆ ਮਾਫ ਕਰ ਦਿਓ।